ਸ਼ਾਮ ਨੂੰ ਗਰਾਊਂਡ 'ਚ ਜਾਂਦੀ ਹਾਂ ਨਾ ਬਾਈ, ਕਈ ਤਾਂ ਬੁੜੀਆਂ ਜਦੋਂ ਇੱਧਰ ਆਉਂਦੀਆਂ ਨਾ, ਕਹਿਣਗੀਆਂ ਤੂੰ ਤੇਰੇ ਡੈਡੀ ਵੀ ਹੁਣ ਤਾਂ ਪੂਰਾ ਹੋ ਗਿਆ, ਤੂੰ ਵਿਆਹ ਕਰਾ ਲੈ ਨਾ, ਤੈਨੂੰ ਕੀ ਦੇਤਾ ਕਬੱਡੀ ਨੇ। ਨੌਕਰੀ ਵੀ ਨਹੀਂ ਮਿਲੀ, ਨਾ ਕਿਸੇ ਨੇ ਹੈਲਪ ਕਰੀ।
ਹੂੰ। ਹੁਣ ਖੇਡੋਗੇ ਅੱਗੇ ਕਬੱਡੀ?
ਜੇ ਕਿਸੇ ਨੇ ਹੈਲਪ ਕਰੀ, ਹਾਂਜੀ ਬਾਈ, ਮੈਂ ਮਿਹਨਤ ਕਰੂੰਗੀ, ਤਕੜੀ ਹੋ ਕੇ ਖੇਡੂੰਗੀ।
ਦਾਅਵਾ ਹੁੰਦਾ ਇਸ ਚੀਜ਼ ਦਾ ਵੀ ਜੇ ਕਿਤੇ ਮੈਂ
ਬਹੁਤ ਹੁੰਦਾ ਬਾਈ, ਤੁਸੀਂ ਇਹ ਵੇਖੋ ਇੰਨਾ ਤਕੜਾ ਬੰਦਾ ਜਿੱਤ ਕੇ, ਇੰਨੇ ਮੈਡਲ ਜਿੱਤ ਕੇ, ਸਰਟੀਫਿਕੇਟ ਜਿੱਤ ਕੇ, ਅੱਜ ਹਾਰ ਕੇ ਬੈਠੀ ਹਾਂ ਇੱਕ ਹਿਸਾਬ ਨਾਲ। ਕਦੇ ਕਦੇ ਤਾਂ ਐਂ ਦਿਲ ਕਰਦਾ ਜਦੋਂ ਕੱਢੀ ਦੇ ਨਾ ਪੇਟੀ ਦੇ ਸਰਟੀਫਿਕੇਟ ਦੋ ਹਜ਼ਾਰ ਦਸ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਨਾਨ ਸਟਾਪ ਹੀ ਬੰਦਾ ਚੱਲੀ ਜਾਂਦਾ ਵੀ ਇੰਨੇ ਮੈਂ ਹਾਂ ਇੰਨੇ ਮੈਚ ਆਪਾਂ ਜਿੱਤਣੇ ਆ ਨਾ ਸਰਕਾਰੀ, ਉਹ ਵੀ ਦਿਲ ਕਰ ਹੁੰਦਾ ਕਦੇ ਕਦੇ ਮੈਂ ਤਾਂ ਵੀ ਅੱਗ ਹੀ ਲਾ ਦਿੰਦਾ ਚੀਜ਼ਾਂ ਨੂੰ।
ਹੂੰ। ਲਗਾਤਾਰ ਹੀ। ਹੂੰ।
ਵਧੀਆ ਬੱਚਾ ਕੋਈ ਖੇਡ ਕੇ ਆਉਂਦਾ ਨੈਸ਼ਨਲ ਜਾਂ ਕੁਛ ਊਂ ਖੇਡ ਕੇ ਆਉਂਦਾ ਸਟੇਟ ਲੈਵਲ ਤੇ, ਪਿੰਡ ਵਾਲੇ ਕਿੰਨਾ ਚਾਅ ਕਰਦੇ ਆ, ਗੱਡੀ ਤੇ ਲੈ ਕੇ ਆਉਂਦੇ ਆ।
ਹੂੰ।
ਮੈਂ ਬਾਈ, ਤੇਈ, ਚੌਵੀ ਚ ਮੇਰੇ ਕੋਲ ਖੇਡ ਵਤਨਾਂ ਦੀ ਮੈਡਲ ਆ ਕਬੱਡੀ ਚੋਂ ਵੀ।
ਅੱਛਾ।
ਮੇਰੇ ਅਜੇ ਤੱਕ ਮੈਨੂੰ ਹਾਰ ਤਾਂ ਕੀ ਪਾਉਣਾ, ਮੈਨੂੰ ਕਿਸੇ ਨੇ ਦਸ ਰੁਪਏ ਸ਼ਗਨ ਨਹੀਂ ਦਿੱਤਾ ਵੀ ਤੂੰ ਪਿੰਡ ਦਾ ਨਾਮ ਰੋਸ਼ਨ ਕਰਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਬੁੱਟੇ ਵਾਲਾ। ਦੋਸਤੋ, ਇਸ ਟਾਈਮ ਰੌਂਤੇ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਗੀਤਕਾਰ ਗਿੱਲ ਰੌਂਤਾ ਬਹੁਤ ਮਸ਼ਹੂਰ ਹੋਇਆ। ਕਬੱਡੀ ਪਲੇਅਰ ਮਿੱਤਾ ਰੌਂਤਾ ਤੇ ਫੌਜੀ ਰੌਂਤਾ ਵੀ ਇਸ ਟਾਈਮ ਬਹੁਤ ਮਸ਼ਹੂਰ ਹੋਏ ਨੇ। ਪਰ ਦੋਸਤੋ, ਉੱਥੇ ਇੱਕ ਭੈਣ Veerpal ਕੌਰ ਜਿਹੜੀ ਨੈਸ਼ਨਲ ਲੈਵਲ ਤੇ ਵੀ ਕਬੱਡੀ ਖੇਡੀ, ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਪੂਰੀ ਟੌਪ ਦੀ ਕਬੱਡੀ ਖੇਡਦੇ ਆ ਰਹੇ ਨੇ, ਪਰ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਕਹਿ ਲਓ ਗਰੀਬੀ ਕਹਿ ਲਓ ਜਾਂ ਮਾੜੇ ਹਾਲਾਤ ਕਹਿ ਲਓ, ਵੀ ਅੱਜ ਤੱਕ ਪੂਰੀ ਟੌਪ ਦੀ ਕਬੱਡੀ ਖੇਡਣ ਦੇ ਬਾਵਜੂਦ ਵੀ ਭੈਣ ਬਹੁਤ ਗਰੀਬ ਘਰੇ ਰਹਿ ਰਹੀ ਆ। ਤੁਹਾਨੂੰ ਮੈਂ ਵੀਡੀਓ ਸਾਂਝੀ ਕਰੂੰਗਾ ਭੈਣ ਦਾ ਜਿਹੜਾ ਅਸੀਂ ਘਰ ਦੇਖਿਆ, ਬਹੁਤ ਤਰਸਯੋਗ ਹਾਲਤ 'ਚ ਨੇ ਤੇ ਭੈਣ ਅੱਜ ਮੇਰੇ ਨਾਲ ਮੌਜੂਦ ਆ। ਸਾਰੀ ਗੱਲਬਾਤ ਕਰਾਂਗੇ ਕਿ ਇੰਨਾ ਵਧੀਆ ਖੇਡ ਪ੍ਰਦਰਸ਼ਨ ਕਰਨ ਤੋਂ ਬਾਅਦ ਵੀ ਭੈਣ ਕਿਵੇਂ ਪਿੱਛੇ ਰਹਿ ਗਈ, ਕੀ ਕਾਰਨ ਸੀ। ਭੈਣੇ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਭੈਣੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ, ਤੁਸੀਂ ਦੱਸੋ ਬਾਈ?
ਠੀਕ ਠਾਕ ਹੋ?
ਹਾਂਜੀ ਬਾਈ, ਪਹਿਲਾਂ ਤਾਂ ਬਾਈ ਤੁਹਾਡਾ ਧੰਨਵਾਦ, ਤੁਸੀਂ ਇੰਨੀ ਦੂਰੋਂ ਮੇਰੀ ਇੰਟਰਵਿਊ ਲੈਣ ਆਏ ਆ, ਕਿਉਂਕਿ ਮੈਂ ਬਹੁਤ ਜਣਿਆਂ ਨੂੰ ਕਿਹਾ ਮੇਰੀ ਕੋਈ ਇੰਟਰਵਿਊ ਨਹੀਂ ਲੈਣ ਆਇਆ।
ਹੂੰ। <laughs> ਕੋਈ ਨਹੀਂ। ਹੂੰ।
ਕਹਿੰਦੇ ਹੁੰਦੇ ਤੁਹਾਡੇ ਫੋਲੋਵਰ ਕਿੰਨੇ ਆ ਬਾਈ?
ਅੱਛਾ, ਫੋਲੋਵਰ ਦੇਖ ਕੇ ਇੰਟਰਵਿਊ ਕਰਦੇ ਨੇ ਲੋਕ।
ਹਾਂ, ਪਹਿਲਾਂ ਹੀ ਕਹਿ ਦਿੰਦੇ ਆਗੇ। ਪਤਾ ਨਹੀਂ ਬਾਈ, ਉਹੀ ਤਾਂ ਗੱਲ ਆ ਬਾਈ, ਪਤਾ ਨਹੀਂ ਕਿਉਂ ਇਦਾਂ ਕਰਦੇ ਆ। ਵੀ ਮੈਂ ਤੁਹਾਡੇ ਤੇ ਹੈਰਾਨ ਆ ਬਾਈ, ਤੁਸੀਂ ਮੈਂ ਤੁਹਾਨੂੰ ਇੱਕ ਕਾਲ ਕਰੀ, ਤੁਸੀਂ ਮੈਨੂੰ ਕਿਹਾ ਕੋਈ ਚੱਕਰ ਨਹੀਂ ਭੈਣੇ ਵੀ ਮੈਂ ਕੱਲ ਪੱਕਾ ਹੀ ਆਉਂਗਾ, ਤੁਸੀਂ ਅੱਜ ਪਹੁੰਚੇ ਆ ਬਾਈ, ਵੇਖ ਲਓ।
ਹੂੰ ਹੂੰ ਹੂੰ। ਸਾਡੀ ਭੈਣੇ ਇਹੀ ਕੋਸ਼ਿਸ਼ ਆ ਵੀ ਅਸੀਂ ਜਿਹੜੇ ਚਲੋ ਗਰੀਬੀ ਕਰਕੇ ਕਹਿ ਲਓ, ਸਮੇਂ ਦੇ ਹਾਲਾਤਾਂ ਕਰਕੇ ਰਹਿ ਲਓ, ਥੋੜ੍ਹਾ ਪਿੱਛੇ ਹੋ ਗਏ, ਕਿਉਂਕਿ ਭੱਜਦੇ ਘੋੜਿਆਂ 'ਤੇ ਹਰੇਕ ਪੈਸੇ ਲਾ ਦਿੰਦਾ।
ਹਾਂਜੀ ਬਾਈ।
ਘੋੜੇ ਤਾਂ ਇਹ ਵੀ ਭੱਜਣ ਵਾਲੀ ਸੀ, ਜਿਹੜੇ ਜਿਵੇਂ ਤੁਹਾਡੇ ਵਰਗੇ ਹੋ ਗਏ, ਦੀਪੇ ਵਰਗੇ ਹੋ ਗਏ, ਇਹ ਵੀ ਭੱਜਣ ਵਾਲੇ ਸੀ, ਪਰ ਇਹਨਾਂ 'ਤੇ ਕਿਸੇ ਨੇ ਪੈਸੇ ਨਹੀਂ ਲਾਏ ਹੈਗੇ।
ਹਾਂਜੀ ਬਾਈ।
ਤਾਂ ਕਰਕੇ ਸਾਡੀ ਇਹੀ ਕੋਸ਼ਿਸ਼ ਆ ਵੀ ਅਸੀਂ ਅਹ ਜਿਹੜੇ ਹੋਣਹਾਰ ਪਲੇਅਰ ਨੇ ਗਰੀਬੀ ਕਰਕੇ ਦਬ ਗਏ, ਅਸੀਂ ਉਹਨਾਂ ਨੂੰ ਮੂਹਰੇ ਲੈ ਕੇ ਆਈਏ।
ਹਾਂਜੀ ਬਾਈ।
ਚਲੋ ਕਰਨ ਕਰਾਉਣ ਵਾਲਾ ਰੱਬ ਆ, ਸਾਡੀ ਇੱਕ ਕੋਸ਼ਿਸ਼ ਆ।
ਹਾਂਜੀ।
ਤੁਸੀਂ ਆਪਣੇ ਬਾਰੇ ਦੱਸੋ ਭੈਣੇ, ਕਿੱਥੋਂ ਤੁਸੀਂ ਕਬੱਡੀ ਸਟਾਰਟ ਕਰੀ?
ਕਬੱਡੀ ਨੈਸ਼ਨਲ ਖੇਡਦੀ ਹੁੰਦੀ ਸੀ, ਮੈਂ ਖੱਬੀ ਕੰਨੀ ਤੇ ਲੱਗਦੀ ਹੁੰਦੀ ਸੀ, ਸੱਜੇ ਪਾਸੇ ਮੈਨੂੰ ਖੇਡਣਾ ਨਹੀਂ, ਮੈਂ ਖੱਬੀ ਕੰਨੀ ਤੇ ਜੋ ਲੱਗਣਾ, ਵਧੀਆ ਸੀਨੀਅਰ ਪਲੇਅਰ ਹੁੰਦੇ ਸੀ ਜਿਹੜੇ, ਮੈਂ ਖੜੀ ਹੋਈ ਗਿੱਟਾ ਚੱਕ ਲੈਂਦੀ ਸੀ।
ਹੂੰ ਹੂੰ ਹੂੰ
ਸਰ ਕਹਿੰਦੇ ਤੂੰ ਤਾਂ ਬੜਾ ਵਧੀਆ ਖੇਡਦੀ, ਛੋਟੀ ਤੇਰੀ ਹਾਈਟ ਆ ਹਜੇ, ਉਮਰ ਵੀ ਇੰਨੀ ਛੋਟੀ ਆ। ਸਰ ਕਹਿੰਦੇ ਤੂੰ ਕਿਤੇ ਨਾ ਕਿਤੇ ਤਰੱਕੀ ਕਰੇਂਗੀ, ਕਹਿੰਦਾ ਵੀ ਮੈਂ ਕਹਿੰਦੇ ਬਹੁਤ ਘੱਟ ਮੂੰਹ ਲਾਉਂਦੇ ਕੁੜੀਆਂ ਨੂੰ, ਵੀ ਇੰਨਾ ਖਾਸ ਨਹੀਂ, ਯਕੀਨ ਨਹੀਂ ਮੈਨੂੰ ਕੁੜੀਆਂ ਤੇ, ਕਹਿੰਦੇ ਵੀ ਮੈਨੂੰ ਤੇਰੇ 'ਚ ਕੁਛ ਦਿਸ ਰਿਹਾ ਹੈਗਾ, ਤੂੰ ਅੱਗੇ ਤਰੱਕੀ ਕਰੇਂਗੀ ਜ਼ਰੂਰ।
ਹੂੰ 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 ਫਿਰ ਉਹ ਘਰੇ ਵੀ ਆਏ, ਘਰੋਂ ਲੈ ਕੇ ਗਏ ਹੈ।
ਘਰੇ ਲੈ ਕੇ ਗਿਆ।
ਹੂੰ ਤੇ ਹੁਣ ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਹਾਂਜੀ, ਉਹ ਘਰੇ ਮੇਰੇ ਖਰਚਾ ਵੀ ਦੇ ਕੇ ਗਏ ਸੀ ਜੀ।
ਅੱਛਾ, ਉਹ ਟਾਈਮ 'ਚ।
ਹਾਂਜੀ। ਹਾਂਜੀ, ਉਹ ਟਾਈਮ 'ਚ ਮਤਲਬ ਕਿ ਜਿੱਦਾਂ ਸਾਡੇ ਘਰੇ ਕੁਛ ਵੀ ਨੀ, ਮੰਮੀ ਮੇਰੀ ਜਿੱਦਾਂ ਸਾਰੇ ਪਿੰਡ 'ਚ ਮੇਰੀ ਮੰਮੀ ਨੇ ਕੰਮ ਕੀਤਾ ਸਾਰੇ ਪਿੰਡ 'ਚ।
ਹੂੰ ਹੂੰ
ਹੁਣ ਮੰਮੀ ਮੇਰੇ ਨਹੀਂ ਜਾਂਦੇ ਵੀ ਕਾਫੀ ਬਜ਼ੁਰਗ ਹੋ ਗਏ।
ਹੂੰ
ਅਤੇ ਫਾਦਰ ਸਾਹਿਬ ਮੇਰੇ ਮਤਲਬ ਕਿ ਡੈਥ ਹੋ ਗਈ ਉਹਨਾਂ ਦੀ ਪਿਛਲੀ ਚਾਰ ਜੂਨ ਨੂੰ।
ਹੂੰ
ਉਹਨਾਂ ਨੂੰ ਬਲੱਡ ਕੈਂਸਰ ਹੋ ਗਿਆ ਸੀ।
ਹੂੰ
ਉਦੋਂ ਵੀ ਬਾਈ ਮੈਂ ਬਲੱਡ ਕੈਂਸਰ ਜਦੋਂ ਮੇਰੇ ਡੈਡੀ ਨੂੰ ਮੈਂ ਇਕੱਲੀ ਲੈ ਕੇ ਫਿਰਦੀ ਰਹੀ ਹੈ ਨਾ, ਮੈਂ ਪਿੰਡ 'ਚ ਤਾਂ ਕੀ ਮੰਗਣਾ ਸੀ ਹੈ ਨਾ, ਮੈਂ ਕਿਹੜੇ ਪ੍ਰਮੋਟਰ ਜਿਹੜੇ ਮੇਰੇ ਗਰੁੱਪ 'ਚ ਐਡ ਸੀ, ਜਿਨ੍ਹਾਂ ਕੋਲ ਮੇਰਾ ਨੰਬਰ ਸੀ, ਮੈਂ ਬਹੁਤ ਪਰਸਨਲ ਤੌਰ 'ਤੇ ਕਿਹਾ ਵੀ ਡੈਡੀ ਨੂੰ ਐਡਮਿਟ ਕਰਵਾ ਦਈਏ ਵੀ ਐਵੇਂ ਕਰਕੇ ਸਰ ਪੈਸਿਆਂ ਦੀ ਹੈਲਪ, ਕਿਸੇ ਨੇ ਨਹੀਂ ਦਿੱਤਾ ਕੁਛ ਵੀ।
ਹੂੰ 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 ਕਿਸੇ ਨੇ ਕੋਈ ਹੈਲਪ ਨਹੀਂ ਕਰੀ। ਉਦੋਂ ਜਦੋਂ ਤੁਹਾਡੇ ਫਾਦਰ ਸਾਹਿਬ ਬਿਮਾਰ ਸੀ, ਉਦੋਂ ਤੁਸੀਂ ਕਿੱਥੇ ਕਿਹੜੇ ਲੈਵਲ ਤੱਕ ਖੇਡ ਰਹੇ ਸੀ?
ਮੈਂ ਨੈਸ਼ਨਲ ਖੇਡ ਕੇ ਆਈ ਸੀ ਉੱਦਣ, ਸਤਾਰ੍ਹਵੀਂ ਅਠਾਰ੍ਹਵੀਂ ਨੈਸ਼ਨਲ ਖੇਡੇ ਸੀ ਮੈਂ।
ਉਦੋਂ ਨੈਸ਼ਨਲ?
ਹਾਂਜੀ ਹਾਂਜੀ।
ਅੱਛਾ, ਨੈਸ਼ਨਲ ਖੇਡਣ ਵਾਲੇ ਪਲੇਅਰ ਦੇ ਵੀ ਆਹ ਹਾਲਾਤ।
ਪਤਾ ਨਹੀਂ ਬਾਈ।
ਕਿਸੇ ਨੇ ਕੋਈ ਪ੍ਰਮੋਟਰ ਕੋਈ ਜਾਂ ਪ੍ਰਮੋਟਰ ਹੀ ਤੁਹਾਡੀ ਨਿਗਾਹ ਹੱਥ 'ਚ ਕੋਈ ਐਸਾ ਹੋਊਗਾ ਜਾਂ ਤੁਹਾਡੀ ਗੱਲ ਹੀ ਨਹੀਂ ਕੋਈ ਐਸੇ ਪ੍ਰਮੋਟਰ ਤੱਕ ਪਹੁੰਚੀ ਹੋਊਗੀ।
ਇੱਦਾਂ ਤਾਂ ਬਾਈ ਹੋ ਨਹੀਂ ਸਕਦਾ ਬੰਦਾ ਦੋ ਹਜ਼ਾਰ ਬਾਰਾਂ ਤੇਰਾਂ 'ਚ ਖੇਡਦਾ ਹੋਵੇ ਹੈ ਨਾ, ਕੁੜੀ ਨੂੰ ਕੋਈ ਪ੍ਰਮੋਟਰ ਨਾ ਜਾਣਦਾ ਹੋਵੇ।
ਹੂੰ ਹੂੰ
ਤੁਹਾਨੂੰ ਪਤਾ ਹੈ ਨਾ, ਲੋਕ ਮੈਚ ਤਾਂ ਵੇਂਹਦੇ ਆ, ਲਾਈਵ ਚੱਲਦਾ ਹੁਣ ਔਨਲਾਈਨ ਸਿਸਟਮ ਆ ਸਾਰਾ ਵੀ, ਪਰ ਮੈਨੂੰ ਲੱਗਦਾ ਮੇਰੀ ਕਿਸਮਤ ਹੀ ਮਾੜੀ ਆ ਬਾਈ।
ਹੂੰ ਹੂੰ ਸ਼ਾਇਦ ਗਰੀਬ ਘਰੋਂ ਹੋਣ ਕਰਕੇ, ਜੇ ਵਧੀਆ ਘਰੋਂ ਹੁੰਦੇ ਕਿਤੇ ਹੋਰ ਹੁੰਦੇ।
ਹਾਂ, ਇਹੀ ਹੋ ਸਕਦਾ। ਹਾਂ ਬਾਈ, ਜੇ ਵਧੀਆ ਹੁਣ ਵਧੀਆ ਬੱਚਾ ਕੋਈ ਖੇਡ ਕੇ ਆਉਂਦਾ ਨੈਸ਼ਨਲ ਜਾਂ ਕੁਛ ਊਂ ਖੇਡ ਕੇ ਆਉਂਦਾ ਸਟੇਟ ਲੈਵਲ 'ਤੇ, ਪਿੰਡ ਵਾਲੇ ਕਿੰਨਾ ਚਾਅ ਕਰਦੇ ਆ, ਗੱਡੀ 'ਤੇ ਲੈ ਕੇ ਆਉਂਦੇ ਆ।
ਹੂੰ ਹੂੰ
ਮੈਂ ਬਾਈ ਤੇਈ ਚੌਵੀ 'ਚ ਮੇਰੇ ਕੋਲ ਖੇਡ ਵਤਨਾਂ ਦੀ ਮੈਡਲ ਆ ਕਬੱਡੀ 'ਚੋਂ ਵੀ।
ਅੱਛਾ।
ਮੇਰੇ ਅਜੇ ਤੱਕ ਮੈਨੂੰ ਹਾਰ ਤਾਂ ਕੀ ਪਾਉਣਾ, ਮੈਨੂੰ ਕਿਸੇ ਨੇ ਦਸ ਰੁਪਏ ਸ਼ਗਨ ਨਹੀਂ ਦਿੱਤਾ ਵੀ ਤੂੰ ਪਿੰਡ ਦਾ ਨਾਮ ਰੋਸ਼ਨ ਕਰਿਆ।
ਹੂੰ
ਪਿੰਡ ਵਾਲੇ ਨੇ ਵੀ ਚਲੋ ਛੱਡੋ, ਵੀ ਜ਼ਿਲ੍ਹੇ ਵਾਲੇ ਨੇ ਨਹੀਂ ਕਿਸੇ ਨੇ ਮੇਰੀ ਬਾਂਹ ਫੜੀ ਵੀ ਸਾਡਾ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਿਆ ਮੋਗੇ ਦਾ।
ਹੂੰ ਕੀ ਕਾਰਨ ਲੱਗਦਾ ਭੈਣੇ ਤੁਹਾਨੂੰ ਫਿਰ ਵੀ ਤੁਹਾਡੀ ਸਪੋਰਟ ਕਿਉਂ ਨਹੀਂ ਕਰੀ ਪਿੰਡ ਵਾਲਿਆਂ ਨੇ ਜਾਂ ਪ੍ਰਮੋਟਰਾਂ ਨੇ ਕਿਉਂ ਨਹੀਂ ਬਾਂਹ ਫੜੀ?
ਬਾਈ ਗਰੀਬੀ ਕਰਕੇ ਹੀ ਹੋ ਸਕਦਾ, ਮੈਨੂੰ ਤਾਂ ਇਹੀ ਲੱਗਦਾ ਵੀ ਗਰੀਬ ਕਰਕੇ ਹੀ ਨਹੀਂ ਹੋ ਰਿਹਾ ਮੇਰਾ ਮਤਲਬ ਕਿ ਕੋਈ।
ਹੂੰ ਹੂੰ ਪਿੰਡ ਵੱਲੋਂ ਤੁਸੀਂ ਆਪਦੇ ਵੱਲੋਂ ਕੋਈ ਅਪਰੋਚ ਨਹੀਂ ਕਰੀ ਕਿਸੇ ਪਿੰਡ ਵਾਲੇ ਬੰਦੇ ਲਵੇ ਵੀ ਯਾਰ ਵੀ?
ਬਈ ਜਦੋਂ ਬੰਦੇ ਨੂੰ ਕੁੜੀ ਤੁਰਦੀ ਫਿਰਦੀ ਖੇਡਦੀ ਗਰਾਊਂਡਾਂ 'ਚ ਨਹੀਂ ਦੇਖ ਸਕਦੀ ਹੈ ਨਾ, ਜਦੋਂ ਆਪਾਂ ਖੇਡ ਕੇ ਆਉਂਦੇ ਹਾਂ ਜ਼ਿਲ੍ਹੇ ਵੱਲੋਂ ਨੈਸ਼ਨਲ ਖੇਡਿਆ ਏ, ਜਦੋਂ ਪਿੰਡ ਵਾਲੇ ਬੰਦਿਆਂ ਨੂੰ ਉਹ ਨਹੀਂ ਦਿਸਦਾ ਬਾਈ ਫਿਰ।
ਹੂੰ
ਜੇ ਹੁਣ ਮੈਂ ਹੈ ਨਾ ਹਰ ਇੱਕ ਦੀ ਮਿਹਨਤ ਕਰੀ ਜਾਵਾਂ, ਮੈਨੂੰ ਵੀ ਖੁਰਾਕ ਲੈ ਦਿਓ ਜਾਂ ਮੈਨੂੰ ਹੈਲਪ ਚਾਹੀਦੀ ਜਾਂ ਮੈਂ ਪੜ੍ਹਨਾ ਮੈਨੂੰ ਪੈਸੇ ਚਾਹੀਦੇ ਆ, ਕਿ ਉਹਨਾਂ ਨੂੰ ਦਿਸਿਆ ਹੀ ਨਹੀਂ ਬਾਈ ਮੈਂ ਖੇਡ ਕੇ ਆਉਂਦੇ ਨਾ।
ਵੀ ਅਸ ਹੂੰ ਹੂੰ ਆਪਣੇ ਆਪ ਤੋਂ ਦਿਖਣਾ ਚਾਹੀਦਾ ਸੀ।
ਹਾਂ ਵੀ ਬੰਦਾ ਕਹਿੰਦੇ ਹੁੰਦੇ ਆ ਬਾਈ ਜਦੋਂ ਤੁਰਿਆ ਫਿਰਦਾ ਨਹੀਂ ਦਿੰਦਾ, ਬੈਠਾ ਕਿਸੇ ਦੱਸ ਜੂ ਕਿਸੇ ਨੂੰ।
ਹੂੰ ਹੂੰ ਤਾਂ ਦੋਸਤੋ, ਰੌਂਤੇ ਪਿੰਡ ਵਿੱਚ ਬੈਠੇ ਆ, ਤੁਸੀਂ ਭੈਣ ਦੀ ਸਾਰੀ ਸਟੋਰੀ ਸੁਣੀ ਆ। ਦੋਸਤੋ, ਇਹ ਤੁਹਾਡੇ ਪਿੰਡ ਦੀ ਭੈਣ ਆ, ਧੀ ਭੈਣ ਆ, ਤੁਸੀਂ ਇਹਦੀ ਜ਼ਰੂਰ ਮਦਦ ਕਰੋ। ਹਰੇਕ ਪਿੰਡ 'ਚ ਰੱਬ ਵੱਲੋਂ ਦਸ ਪੰਦਰਾਂ ਘਰ ਐਸੇ ਹੁੰਦੇ ਨੇ ਜਿਹੜੇ ਸੌਖੇ ਹੁੰਦੇ ਨੇ, ਸੌਖੀ ਰੋਟੀ ਖਾਂਦੇ ਨੇ। ਤਾਂ ਦੋਸਤੋ, ਇਹੋ ਜਿਹੀ ਭੈਣ ਦੀ ਹੈਲਪ ਕਰਦਿਆ ਕਰੋ। ਇੱਕ ਤਾਂ ਪਲੇਅਰ, ਉੱਤੋਂ ਇਹ ਭੈਣ ਕੁੜੀ ਆ, ਤੇ ਸਾਰੇ ਆਪਣੇ ਪਿੰਡ ਵਾਲਿਆਂ ਦਾ ਫਰਜ਼ ਬਣਦਾ ਦੋਸਤੋ ਆਪਾਂ ਸਾਰੇ ਇਹਨਾਂ ਦੀ ਹੈਲਪ ਕਰੀਏ। ਗਰੀਬ ਘਰ ਚੋਂ ਆ, ਕੁਝ ਬਣਨਾ ਚਾਹੁੰਦੀ ਆ, ਸਿਰਫ ਪੈਸੇ ਕਰਕੇ, ਗਰੀਬੀ ਕਰਕੇ ਜਿਹੜੀ ਭੈਣ ਪਿੱਛੇ ਰਹਿ ਰਹੀ ਆ। ਤਾਂ ਰੌਂਤੇ ਪਿੰਡ ਨੂੰ ਵੀਰੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਪਿੰਡ ਦਾ ਬੰਦਾ ਖੁਦ ਆਪ ਨਹੀਂ ਕਹਿ ਸਕਦਾ ਹੁੰਦਾ ਵੀ ਮੈਨੂੰ ਹੈਲਪ ਹੈਲਪ ਦੀ ਲੋੜ ਆ। ਸਾਡੀ ਸਾਰੀ ਟੀਮ ਵੱਲੋਂ, ਸਾਡੇ ਚੈਨਲ ਵੱਲੋਂ ਬਈ ਅਸੀਂ ਤੁਹਾਨੂੰ ਬੇਨਤੀ ਕਰਦੇ ਆ, ਭੈਣ ਦੀ ਜ਼ਰੂਰ ਹੈਲਪ ਕਰਿਓ। ਜਿੰਨੇ ਵੀ ਵੀਰ ਐਨ ਆਰ ਆਈ ਵੀਰ ਨੇ ਜਾਂ ਰੱਬ ਵੱਲੋਂ ਚਲੋ ਸਭ ਕੁਝ ਜਿਨ੍ਹਾਂ ਨੂੰ ਦਿੱਤਾ ਹੋਇਆ ਰੱਬ ਨੇ, ਤਾਂ ਭੈਣ ਦੀ ਥੋੜ੍ਹੀ ਥੋੜ੍ਹੀ ਕਰਕੇ ਹੈਲਪ ਜ਼ਰੂਰ ਕਰਦੇ ਰਿਹਾ ਕਰੋ ਤਾਂ ਕਿ ਭੈਣ ਆਪਦੇ ਪੈਰਾਂ ਤੇ ਆਪ ਖੜੀ ਹੋ ਸਕੇ। ਭੈਣੇ, ਹੁਣ ਫਿਰ ਕਿਵੇਂ ਚੱਲਦੀ ਹੈ ਜ਼ਿੰਦਗੀ? ਤੁਸੀਂ ਦੱਸਿਆ ਵੀ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਮਾਤਾ ਵੀ ਬਜ਼ੁਰਗ ਨੇ, ਫਿਰ ਹੁਣ ਜਾਣ ਆਉਣ ਦਾ ਖਰਚਾ, ਜਿਵੇਂ ਹਰੇਕ ਟੂਰਨਾਮੈਂਟ ਤੇ ਚਲੋ ਬੰਦਾ ਨਹੀਂ ਵੀ ਜਿੱਤਦਾ ਵੀ ਨਹੀਂ ਹੁੰਦਾ, ਕੋਈ ਵੀ ਮੰਨ ਲਾ ਨਹੀਂ ਜਿੱਤਦਾ ਹੁੰਦਾ ਹਰੇਕ ਮੈਚ ਦੀ, ਫਿਰ ਕਿਵੇਂ ਤੁਹਾਡਾ ਖਰਚਾ ਪਾਣੀ ਚੱਲਦਾ?
ਬਈ ਮੈਂ ਨਾ ਮੀਤਾ ਬਾਈ ਆ ਕੋਚ ਆ ਉਹ, ਤੇ ਉਹਨਾਂ ਕੋਲੇ ਆਪਣੀ ਗੱਡੀ ਹੈਗੀ।
ਹੂੰ ਹੂੰ
ਉਹ ਮੈਨੂੰ ਫੋਨ ਕਰ ਦਿੰਦੇ ਆ ਵੀ ਕੱਲ੍ਹ ਨੂੰ ਮੈਚ ਖੇਡਣ ਜਾਣਾ। ਪਹਿਲਾਂ ਵੀ ਜਦੋਂ ਮੇਰੇ ਡੈਡੀ ਬਿਮਾਰ ਸੀ ਨਾ, ਤੇ ਉਹਨਾਂ ਨੇ ਕੈਂਪ ਲਾਇਆ ਸੀ ਸਾਈਦੋ ਕੁੜੀਆਂ ਦਾ, ਤੇ ਮੇਰੇ ਡੈਡੀ ਉਦੋਂ ਜ਼ਿਆਦਾ ਹੀ ਬਿਮਾਰ ਸੀਗੇ, ਸੀਰੀਅਸ ਹੀ ਸੀ।
ਹੂੰ ਹੂੰ ਹੂੰ
ਬਾਈ ਨੇ ਕਹਿਣਾ ਵੀ Veerpal ਆਪਣੇ ਪ੍ਰਮੋਟਰ ਤੇਰੀ ਹੈਲਪ ਕਰਨਗੇ।
ਹੂੰ
ਕਹਿੰਦੇ ਉਹਨਾਂ ਨੇ ਕਿਹਾ ਵੀ ਜਿਹੜੇ ਵਧੀਆ ਪਲੇਅਰ ਵੀ ਜੇ ਇੱਥੇ ਕੈਂਪ 'ਚ ਪਹੁੰਚਦੇ ਆ ਨਾ, ਜੇ Veerpal ਵੀ ਹੁੰਦੀ ਆ ਕੁੜੀ, ਅਸੀਂ ਉਹਦੀ ਹੈਲਪ ਕਰਾਂਗੇ।
ਹੂੰ ਹੂੰ
ਤੇ ਮੈਂ ਉਦੋਂ ਵੀ ਬਾਈ ਨਾਲ ਲਾਲਚ ਦੀ ਮਾਰੀ, ਤੁਹਾਨੂੰ ਪਤਾ ਲਾਲਚ ਹੁੰਦਾ ਹੀ ਆ ਬਾਈ, ਵੀ ਚਲੋ ਡੈਡੀ ਬਚ ਜਾਣ ਹਨਾ, ਪੈਸੇ ਦੇਣਗੇ ਪ੍ਰਮੋਟਰ।
ਹੂੰ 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 ਹੂੰ
ਚਲੋ ਮੈਂ ਬਾਈ ਨਾਲ ਫੇਰ ਵੀ ਡੇਲੀ ਮਤਲਬ ਕਿ ਸ਼ਾਮ ਨੂੰ ਮੋਟਰਸਾਈਕਲ ਤੇ ਜਾਣਾ ਪ੍ਰੈਕਟਿਸ ਕਰਨ। ਜੇ ਦੂਜੇ ਦਿਨ ਮੈਚ ਹੋਣਾ, ਬਾਈ ਨੇ ਗੱਡੀ ਲਿਆ ਕੇ ਉੱਥੇ ਮੋੜ ਤੇ ਮਤਲਬ ਕਿ ਫੋਨ ਕਰ ਦੇਣਾ ਵੀ ਤੂੰ ਮੋੜ ਤੇ ਆ ਜਾ ਘਰ ਵਾਲੇ ਤੇ, ਵੀ ਆਪਾਂ ਮੈਚ ਤੇ ਜਾਣਾ।
ਹੂੰ ਹੂੰ ਹੂੰ
ਜੇ ਜਿੱਤ ਜਾਂਦੇ ਸੀ ਤਾਂ ਚਲੋ ਬਾਈ ਦੇ ਦਿੰਦੇ ਸੀ ਵਿੱਚੋਂ ਪ੍ਰਾਈਜ਼, ਤੇ ਜੇ ਹਾਰ ਜਾਂਦੇ ਸੀ ਤੁਹਾਨੂੰ ਪਤਾ ਫਿਰ ਜਿਹੜਾ ਕਿਰਾਇਆ ਮਿਲਦਾ ਉਹ ਪੇਡ ਉਹ ਪੱਲੇ ਪੈਂਦਾ।
ਹੂੰ ਪੱਲੋਂ ਪੈ ਜਾਂਦਾ ਸੀਗਾ।
ਹਾਂਜੀ।
ਹੂੰ ਤੁਸੀਂ ਹੁਣ ਤੱਕ ਕਿੱਥੋਂ ਕਿੱਥੋਂ ਬੈਸਟ ਰਹੇ, ਸਾਨੂੰ ਗੇਮ ਬਾਰੇ ਦੱਸੋ ਆਪਣਾ।
ਮੈਂ ਬਈ ਅਨੰਦਪੁਰ ਕਲੌੜ ਨਾ ਪਿਛਲੇ ਸਾਲ ਕੁੜੀਆਂ ਦੋ ਹਜ਼ਾਰ ਤੇਈ ਚੌਵੀ ਹੋਈ ਸੀ, ਉੱਥੇ ਸੋਲਾਂ ਟੀਮਾਂ ਸੀ ਪੰਜਾਬ ਦੀਆਂ, ਤੇ ਉੱਥੋਂ ਮੈਂ ਬੈਸਟ ਰਹੀ ਹੈਗੀ ਬਾਈ।
ਹੂੰ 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 ਫਿਰ ਜਿਹੜਾ ਇਹ ਮਤਲਬ ਸ- ਅ, ਤੁਸੀਂ ਨਾਮ ਜਿੱਤਦੇ ਸੀ, ਉਹਨਾਂ ਨਾਲ ਹੋ ਜਾਂਦਾ ਸੀ ਗੁਜ਼ਾਰਾ?
ਉੱਥੇ ਨਹੀਂ ਬਾਈ, ਗੁਜ਼ਾਰਾ ਕਿੱਥੇ ਬਾਈ, ਫਿਰ ਜਿਹੜੇ ਜਾਫੀ ਹੁੰਦੇ ਆ ਚਾਰ ਨਾਲ ਖੜੇ, ਫਿਰ ਹੁਣ ਕਈ ਵਾਰ ਜਾਫੀ ਤੁਹਾਨੂੰ ਪਤਾ ਇਕੱਲਾ ਜਾਫੀ ਤਾਂ ਜਿੱਤਦਾ ਨਹੀਂ ਹਨਾ, ਪੂਰੇ ਚਾਰਾਂ ਦੇ ਸੈੱਟ ਜੇ ਘੁੰਮਦਾ ਫੇਰ ਹੀ ਜੱਫੇ ਲੱਗਦੇ ਹੈਗੇ, ਫਿਰ ਉਹ ਜੁਆਇੰਟ ਹੀ ਕਰਨਾ ਪੈਂਦਾ ਚਾਰਾਂ 'ਚ।
ਹੂੰ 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 ਤੁਸੀਂ ਹੁਣ ਤੱਕ ਕਿਹੜੇ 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 ਟੌਪ ਦੇ ਜਿਹੜੇ ਰੇਡਰ ਨੇ ਉਹਨਾਂ ਨੂੰ ਅ, ਜੱਫੇ ਲਾਏ ਆ?
ਹਾਂਜੀ। ਮੈਂ ਬਾਈ ਜਿੱਦਾਂ ਕਿ ਹਰਿਆਣੇ ਦੇ ਵਧੀਆ ਪਲੇਅਰ ਆ ਸੀਮਾ, ਮੈਂ ਉਹਨੂੰ ਵੀ ਜੱਫੇ ਲਾਏ ਹੈਗੇ।
ਹੂੰ ਹੂੰ ਇਹ ਰਿਕਾਰਡ ਨੇ ਚੀਜ਼ਾਂ?
ਹਾਂਜੀ ਬਾਈ।
ਹੂੰ ਹੂੰ
ਧੌਲੀ ਹੈਗੀ, ਉਹਨੂੰ ਵੀ ਜੱਫੇ ਲਾਏ ਆ, ਧੌਲੀ ਟੌਪ ਦੀ ਆ ਬਾਈ।
ਹੂੰ
ਤੇ ਰਿੰਕੂ ਹਰਿਆਣੇ ਦੇ, ਉਹ ਜੌਬ ਕਰਦੀ ਆ, ਉਹਨੂੰ ਜੱਫੇ ਲਾਏ, ਉਹ ਵੀ ਟੌਪ ਦੀ ਆ।
ਹੂੰ।
ਪੰਜਾਬ ਦੇ ਰੇਡਰ ਤਕਰੀਬਨ ਸਾਰਿਆਂ ਨੂੰ ਜੱਫੇ ਲਾਏ ਆ।
ਹੂੰ।
ਹਾਂ, ਵੀ ਕੋਈ ਇੱਦਾਂ ਦਾ ਰੇਡਰ ਨਹੀਂ ਵੀ ਜਿਹਨੂੰ ਮੈਂ ਨਾ ਫੜਿਆ ਹੋਵੇ।
ਫਿਰ ਕੀ ਕਾਰਨ ਹੋ ਸਕਦਾ ਵੀ ਤੁਸੀਂ ਪਿੱਛੇ ਰਹਿ ਗਏ? ਕੋਈ ਪਛਤਾਵਾ ਹੁੰਦਾ ਇਸ ਚੀਜ਼ ਦਾ ਵੀ ਜੇ ਕਿਤੇ ਮੈਂ
ਬਹੁਤ ਹੁੰਦਾ ਬਾਈ। ਤੁਸੀਂ ਇਹ ਵੇਖੋ, ਇੰਨਾ ਤਕੜਾ ਬੰਦਾ ਜਿੱਤ ਕੇ, ਇੰਨੇ ਮੈਡਲ ਜਿੱਤ ਕੇ, ਸਰਟੀਫਿਕੇਟ ਜਿੱਤ ਕੇ ਅੱਜ ਹਾਰ ਕੇ ਬੈਠੀ ਇੱਕ ਹਿਸਾਬ ਦੀ।
ਹੂੰ, ਜ਼ਿੰਦਗੀ ਚੋਂ ਹਾਰ ਗਏ।
ਕਿਉਂਕਿ ਜੇ ਹਾਂ, ਜ਼ਿੰਦਗੀ ਤੇ ਬੰਦਾ ਹਾਰਦਾ, ਤੁਹਾਨੂੰ ਪਤਾ ਹਨਾ।
ਹੂੰ।
ਊਂ ਤਾਂ ਹੁਣ ਚਲੋ ਆਪਾਂ ਇੰਨੇ ਮੈਚ ਜਿੱਤੇ ਆ, ਲੋਕਾਂ ਦੇ ਸਾਹਮਣੇ ਜਿੱਤ ਜਿੱਤ ਤਾਂ ਵਾਹ ਵਾਹ ਤਾਂ ਹੋ ਗਈ ਆ, ਤੇ ਅੱਜ ਮੈਂ ਆ ਬੈਠੀ, ਤੁਸੀਂ ਮੇਰੇ ਦੇਖੀ ਆ ਘਰ ਦੇ ਹਾਲਾਤ।
ਹੂੰ। ਹੂੰ, ਵੀ ਉੱਥੇ ਉਹ ਜਿੱਤਣਾ ਕੋਈ ਮੈਟਰ ਨਹੀਂ ਰੱਖਦਾ, ਮੈਂ ਜਦ ਜ਼ਿੰਦਗੀ 'ਚ ਹੀ ਹਾਰ ਗਏ।
ਕੀ ਬਾਈ ਉਹਦਾ ਕੀ ਫਾਇਦਾ ਜਦੋਂ ਇੰਨੇ ਸਰਟੀਫਿਕੇਟ ਦਾ।
ਹੂੰ।
ਕਦੇ ਕਦੇ ਤਾਂ ਐਂ ਦਿਲ ਕਰਦਾ ਜਦੋਂ ਕੱਢੀ ਦੇ ਨਾ ਪੇਟੀ ਤੋਂ ਸਰਟੀਫਿਕੇਟ, ਦੋ ਹਜ਼ਾਰ ਦਸ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਨਾਨ ਸਟਾਪ ਹੀ ਬੰਦਾ ਚੱਲੀ ਜਾਂਦਾ ਵੀ ਇੰਨੇ ਮੈਂ ਹਾਂ ਇੰਨੇ ਮੈਚ ਆਪਾਂ ਜਿੱਤਣੇ ਹਨਾ, ਸਰਕਾਰੀ ਉਹ ਵੀ ਜ਼ਿਲ੍ਹੇ ਵੱਲੋਂ ਕਿੰਨੇ ਮੈਡਲ ਅਸੀਂ ਇਕੱਲੇ ਚਾਰ ਚਾਰ ਪਲੇਅਰਾਂ ਨੇ, ਜਾਫੀਆਂ ਨੇ, ਮਤਲਬ ਕਿ ਬਾਕੀ ਦੂਜੀ ਟੀਮ ਊਂ ਕਰ ਲੈਣੀ, ਇੰਨੇ ਮੈਚ ਜਿੱਤੀਆਂ ਨੇ, ਉਹਨਾਂ ਦਾ ਕੀ ਫਾਇਦਾ।
ਹੂੰ। ਲਗਾਤਾਰ ਹੀ ਜਿੱਤੇ। ਹੂੰ। ਹੂੰ। ਹੂੰ।
ਦਿਲ ਕਰਦਾ ਹੁੰਦਾ ਕਦੇ ਕਦੇ ਮੈਂ ਤਾਂ ਵੀ ਅੱਗ ਹੀ ਲਾ ਦਿੰਦਾ ਚੀਜ਼ਾਂ ਨੂੰ।
ਸਰਟੀਫਿਕੇਟਾਂ ਨੂੰ।
ਹੋਰ ਕੀ ਫਾਇਦਾ ਬਾਈ, ਲੋਕ ਤਰਸਦੇ ਆ ਬਾਈ ਨੈਸ਼ਨਲ ਦੇ ਸਰਟੀਫਿਕੇਟ ਨੂੰ, ਤੇ ਮੈਂ ਦੋ ਲਈ ਬੈਠੀ ਹਾਂ।
ਹੂੰ। ਦੋ ਨੈਸ਼ਨਲ ਤੁਹਾਡੇ।
ਹਾਂ, ਅੱਜ ਜੇ ਕੋਈ ਤਕੜਾ ਬੰਦਾ ਨਾ, ਉਹ ਆਪਦੇ ਬੱਚੇ ਨੂੰ ਗੇਮ 'ਚ ਤਾਂ ਪਾਉਂਦਾ ਵੀ ਮੇਰਾ ਬੱਚਾ ਇੱਕ ਵਾਰੀ ਜ਼ਿਲ੍ਹੇ ਦਾ ਮੈਡਲ ਲਿਆਵੇ, ਉਹ ਤਰੱਕੀ ਕਰ ਜਾਂਦੇ ਆ, ਪੈਸੇ ਹੁੰਦੇ ਉਹਨਾਂ ਕੋਲੇ।
ਹੂੰ। ਹੂੰ। ਹੂੰ।
ਹੁਣ ਮੈਂ ਇਦੋਂ ਵੀ ਹਾਈ ਲਿਸਟ ਤੇ ਆਈ ਬੈਠੀ ਹੈਗੀ ਹਨਾ, ਬੀ ਗ੍ਰੇਡ ਦੀ ਪਲੇਅਰ ਹੋ ਕੇ, ਤੇ ਮੈਂ ਡਿਜ਼ਰਵ ਹੀ ਨਹੀਂ ਕਰੀ ਜਾਂਦੀ, ਕਿਸੇ ਕੋਟੇ 'ਚ ਨਹੀਂ ਕਰੀ ਜਾਂਦੀ।
ਦੋ ਵਾਰ ਜਿੱਤੇ ਉੱਠੇ, ਹਾਂ। ਹੂੰ। ਨਹੀਂ, ਤੁਸੀਂ ਡਿਜ਼ਰਵ ਕਰਦੇ ਹੋ ਪਰ ਤੁਹਾਡੀ ਮੁੱਲ ਨਹੀਂ ਪਾਇਆ ਜਾ ਰਿਹਾ।
ਮੈਂ ਲੋਕਾਂ ਦੇ ਸਾਹਮਣੇ ਨਹੀਂ ਕਰਦੀ ਬਾਈ, ਜੇ ਕਰਦੀ ਹੋਵਾਂ ਤਾਂ ਹੁਣ ਮੇਰੀ ਹੈਲਪ ਨਾ ਹੋਵੇ, ਜਾਂ ਮੈਨੂੰ ਕੋਈ ਸਾਡੇ ਹਲਕੇ ਦਾ ਐਮ ਐਲ ਏ ਆ, ਕੋਈ ਉੱਦਾਂ ਦਾ ਵੀ ਕੋਈ ਬੀ ਗ੍ਰੇਡ ਦੀ ਜੋਬ ਬਹੁਤ ਹੁੰਦੀਆਂ, ਨਰਸਰੀ ਕੋਚ 'ਚ ਕਿੰਨੀਆਂ ਨਿਕਲੀਆਂ, ਮੈਨੂੰ ਉੱਥੇ ਮਤਲਬ ਕਿ ਰੱਖ ਲੈਂਦੇ।
ਅੱਛਾ। ਹੂੰ। ਹੂੰ ਹੂੰ। ਹੂੰ।
ਨਹੀਂ ਬਾਈ, ਕੋਈ ਨਹੀਂ ਸੁਣਦਾ ਗਰੀਬ ਦੀ।
ਤੁਹਾਡੇ ਐਮ ਐਲ ਏ ਕੌਣ ਨੇ ਇੱਥੇ?
ਸਾਡੇ ਬਿਲਾਸਪੁਰ ਦਾ ਬਾਈ ਮਨਜੀਤ।
ਹੂੰ। ਕਿਸੇ ਨੇ ਕੋਈ ਤੁਹਾਡੇ ਤੁਸੀਂ ਉਹ ਅਪਰੋਚ ਕਰੀ ਆਪ ਉਹਨਾਂ ਤੱਕ?
ਨਹੀਂ ਸੁਣਦਾ। ਮੈਂ ਵਾਧੂ ਵਾਰ ਬਾਈ, ਬਹੁਤ ਵਾਰੀ ਖੁਸ਼, ਜਦੋਂ ਮੇਰੇ ਡੈਡੀ ਹੁਣ ਨਾ ਬਿਮਾਰ ਵੀ ਸੀ, ਬੈੱਡ ਰੈਸਟ ਤੇ ਸੀ, ਡੈਡੀ ਨੇ ਕਹਿਣਾ Veerpal ਕਿੱਥੇ ਜਾਂਦੀ ਆ?
ਨਹੀਂ ਮਿਲੇ। ਹੂੰ। ਹੂੰ।
ਮੈਂ ਕਹਿਣਾ ਡੈਡੀ ਮੈਂ ਅੱਜ ਮਤਲਬ ਕਿ ਡੀ ਐਸ ਓ ਮੈਡਮ ਕੋਲ ਜਾ ਕੇ ਆਉਣਾ ਮੋਗੇ, ਵੀ ਹੋ ਸਕਦਾ ਮੈਨੂੰ ਰੱਖ ਲੈਣ, ਮੈਂ ਬੀ ਗ੍ਰੇਡ ਮੇਰਾ ਬਣਿਆ ਵਾ, ਪਹਿਲਾਂ ਮੇਰਾ ਸੀ ਸੀ।
ਹੂੰ। ਹੂੰ। ਹੂੰ।
ਉਹਨੇ ਕਹਿਣਾ ਚੱਲ ਤੂੰ ਚੱਲ ਜਾ। ਮੈਂ ਜਾਣਾ ਬਾਈ ਤੇ ਫਿਰ ਵਾਪਸ ਰੋਂਦੀ ਨੇ ਆ ਜਾਣਾ। ਹਾਲਾਂਕਿ ਮੈਂ ਬਹੁਤ ਪਲੇਅਰ ਇੱਦਾਂ ਦੇ ਵੇਖਿਆ ਜਿਹੜੇ ਸੀ ਗ੍ਰੇਡ ਦੇ ਪਲੇਅਰ ਹਨਾ, ਕੁਰਸੀਆਂ ਸੰਭਾਲੀਆਂ ਉਹਨਾਂ ਕੋਲੇ।
ਹੂੰ। ਅੱਛਾ, ਜਿਹੜੇ ਨਹੀਂ ਵੀ ਵਧੀਆ ਖੇਡੇ, ਚਲੋ ਆਪਣੀ ਕਿਹਦਾ ਗੇਮ ਵੀ।
ਹਾਂ ਹਾਂ, ਆਪਾਂ ਚੱਲ ਕਹਿੰਦੇ ਨੀ ਬਾਈ, ਜਦੋਂ ਗਰਾਊਂਡ 'ਚ ਪਲੇਅਰ ਜਾ ਵੜਦੇ ਨੇ ਇੱਕ ਵਾਰੀ, ਤੁਹਾਨੂੰ ਪਤਾ ਕੁੜੀ ਨਿੱਕਰ ਪਾਉਣੀ ਕਿੰਨੀ ਔਖੀ ਲੱਗਦੀ ਆ, ਇੰਨੀ ਪਬਲਿਕ ਦੇ ਸਾਹਮਣੇ ਜਿਹੜਾ ਪਲੇਅਰ ਨਿੱਕਰ ਪਾ ਕੇ ਜਾ ਵੜਿਆ ਉਹ ਵਧੀਆ ਹੀ ਹੁੰਦਾ ਹਨਾ, ਮਾੜਾ ਤਾਂ ਹੁੰਦਾ ਹੀ ਨਹੀਂਗਾ।
ਹਾਂ। ਹੂੰ। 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 ਹੂੰ।
ਪਰ ਮਾੜਾ ਜਿੱਥੋਂ ਤੱਕ ਮੈਨੂੰ ਲੱਗਿਆ ਵੀ ਲੋਕਾਂ ਦੀਆਂ ਥੋੜ੍ਹਾ ਜਿਹਾ ਵੀ ਨਾ ਹੈਲਪ ਹੋਣ ਕਰਕੇ ਇਹ ਲੱਗਦਾ ਵੀ ਮੈਨੂੰ ਵੀ ਲੋਕ ਕਰਦੇ ਆ ਜੈਲਸੀ ਕਿਤੇ ਨਾ ਕਿਤੇ ਗਰੀਬ ਬੰਦੇ ਦੇ ਕਰਦੇ ਹੀ ਸਮਝ ਲਓ ਬਾਈ।
ਹੂੰ। ਹੂੰ। ਪਿੰਡ ਦੀ ਕਰਦੇ ਨੇ।
ਹੁਣ ਤਾਂ ਜਦੋਂ ਪਿੱਛੇ ਹੀ ਰਹਿ ਗਈ ਇੰਨਾ ਇੰਨੇ ਮੈਚ ਜਿੱਤ ਕੇ ਅੱਜ।
ਹੂੰ। ਹੂੰ। ਅੱਜ ਨੂੰ ਤੁਸੀਂ ਜੇ ਜੇ ਤੁਹਾਡੀ ਹੈਲਪ ਹੋਈ ਹੁੰਦੀ, ਤੁਸੀਂ ਕਿੱਥੇ ਤੱਕ ਦੇਖਦੇ ਸੀ ਵੀ ਅੱਜ Veerpal ਕਿੱਥੇ ਖੜੀ ਹੁੰਦੀ?
ਵਧੀਆ ਬਾਈ, ਏਸ਼ੀਆ ਊਸ਼ੀਆ ਖੇਡੇ ਹੋਣਾ ਸੀ ਨਾ, ਕਬੱਡੀ 'ਚ ਨਹੀਂ ਹੋਰ ਗੇਮ 'ਚ ਖੇਡੇ ਹੋਣਾ ਸੀਗਾ।
ਹੂੰ।
ਗੇਮਾਂ ਮੈਨੂੰ ਸਾਰੇ, ਮੈਂ ਰੈਸਲਿੰਗ ਵੀ ਖੇਡੀ ਆ ਪਹਿਲਾਂ, ਉਹਦੇ 'ਚ ਵੀ ਮੇਰੇ ਮੈਡਲ ਆ, ਬਵੰਜਾ ਤਰਵੰਜਾ ਕਿੱਲੋ ਖੇਡਦੀ ਰਹੀ ਹਾਂ।
ਹੂੰ। ਹੂੰ।
ਫਿਰ ਚਲੋ ਕਬੱਡੀ 'ਚ ਇੰਟਰ ਕਾਲਜ 'ਚੋਂ ਵੀ ਮੈਂ ਖੇਡੀ ਆਂਗੀ।
ਹੂੰ।
ਹੁਣ ਇੰਨਾ ਕੁਛ ਖੇਡ ਕੇ ਬਾਈ ਹਜੇ ਵੀ ਨਹੀਂ ਕੁਛ ਬਣਿਆ।
ਹੂੰ।
ਹੁਣ ਮੈਂ ਸ਼ਾਮ ਨੂੰ ਗਰਾਊਂਡ 'ਚ ਜਾਂਦੀ ਹਾਂ, ਪੰਦਰਾਂ ਵੀਹ ਜਵਾਕ ਤਾਂ ਮੇਰੇ ਮਗਰ, ਮੈਂ ਕੁੱਟ-ਕੁੱਟ ਕੇ ਛੱਡ ਕੇ ਜਾਂਦੀ ਹਾਂ, ਉਹੀ ਪਿੱਛੇ ਤੁਰ ਜਾਂਦੇ ਆ, ਮਿਹਨਤ ਕਰਾ ਸਾਨੂੰ, ਮਿਹਨਤ ਕਰਾ ਦੀਦੀ, ਅਸੀਂ ਤਾਂ ਖੇਡਣਾ ਬੱਤੀ ਪੈਂਤੀ ਕਿੱਲੋ।
ਹੂੰ। ਹੂੰ।
ਮੇਰਾ ਜਦੋਂ ਆਪਦਾ ਹੀ ਨਹੀਂ ਮਨ ਖੁਸ਼ ਹੁੰਦਾ ਵੀ ਮੈਂ ਇੰਨੇ ਧੱਕੇ ਖਾ ਲਏ, ਮੇਰਾ ਹੀ ਨਹੀਂ ਕੁਛ ਬਣਿਆ, ਮੈਂ ਬੱਚਿਆਂ ਨੂੰ ਕਿੱਥੋਂ ਗਾਈਡ ਕਰਾਂ, ਬੱਚਿਆਂ ਨੂੰ ਕੀ ਕਹੂੰਗੀ?
ਹੂੰ। ਜੇ ਹੁਣ ਨਾ ਤੁਹਾਡੀ ਹੈਲਪ ਹੋਈ, ਤੁਸੀਂ ਅ, ਛੱਡ ਦੋਗੇ ਕਬੱਡੀ?
ਹਾਂ, ਆਹੀ ਆ ਬਸ ਬਈ ਦੋ ਮਹੀਨੇ ਆਹੀ।
ਬਸ।
ਹਾਂ, ਮੇਜਰ ਲੀਗ ਦਾ ਮੈਨੂੰ ਆਸ ਸੀ ਵੀ ਮੇਜਰ ਲੀਗ 'ਚ ਵਧੀਆ ਪਲੇਟਫਾਰਮ ਦਿੱਤਾ ਉਹਨਾਂ ਨੇ ਕੁੜੀਆਂ ਨੂੰ, ਬਹੁਤ ਵਧੀਆ ਪ੍ਰਾਈਜ਼ ਹੁੰਦਾ ਵੀ ਚਲੋ ਬੈਸਟਾਂ ਨੂੰ ਵੀ ਰੱਖਦੇ ਆ, ਸਕੂਟਰੀਆਂ ਵਗੈਰਾ।
ਦੋਸਤੋ ਹੂੰ। ਹੂੰ। ਹੂੰ।
ਮੈਨੂੰ ਹੁਣ ਮੈਂ ਜਦੋਂ ਡੈਡੀ ਡੈਥ ਹੋਈ ਆ, ਮੈਂ ਵੀ ਮੈਨੂੰ ਆਏ ਸੀ ਵੀ ਮੇਰੀ ਹੈਲਪ ਨਹੀਂ ਹੋਣੀ।
ਹੂੰ।
ਮੈਂ ਤਾਂ ਬਈ ਤੁਹਾਡਾ ਧੰਨਵਾਦ ਕਰਦੀ ਹਾਂ ਵੀ ਤੁਸੀਂ ਮੇਰੀ ਇੱਕ ਕਾਲ 'ਤੇ ਆਏ ਇੰਟਰਵਿਊ ਲੈਣ, ਨਾ ਕੋਈ ਪੈਸਾ ਨਾ ਕੁਛ ਹੋਰ।
ਕੋਈ ਨਹੀਂ ਭੈਣੇ, ਕੋਈ ਗੱਲ ਨਹੀਂ। ਹੂੰ।
ਤੁਸੀਂ ਬਿਨਾਂ ਮਤਲਬ ਕਿ ਐਵੇਂ ਵੀ ਕਈ ਬੰਦੇ ਰਿਸ਼ਵਤ ਭਾਲਦੇ ਪਹਿਲਾਂ।
ਹੂੰ।
ਮੈਂ ਬਹੁਤ ਇੰਟਰਵਿਊ ਵਾਲਿਆਂ ਨੂੰ, ਜਿੱਦਾਂ ਕਿ ਵਧੀਆ ਬੰਦੇ ਆ ਨਾ, ਉਹ ਵੀ ਮੈਨੂੰ ਫੋਨ ਕਰਕੇ ਪੁੱਛਦੇ ਆ, ਜਿੱਦਾਂ ਕਿ ਪੀਤਾ ਲੱਥ ਬਾਈ ਆ ਨਾ, ਉਹਦੇ ਮੈਨੂੰ ਫੋਨ ਆਇਆ, ਕਹਿੰਦੇ ਭੈਣੇ ਕੀ ਹਾਲ ਚਾਲ ਆ?
ਹੂੰ। ਹੂੰ। ਹੂੰ।
ਮੈਂ ਠੀਕ ਆ, ਕੀ ਬਣਿਆ? ਉਹ ਵੀ ਮੇਰੇ ਇੱਕ ਦਿਨ ਘਰੇ ਆ ਕੇ ਮੇਰੇ ਘਰ ਦੇ ਹਾਲਾਤ ਵੇਖ ਕੇ ਗਿਆ, ਉਹ ਆਪ ਆਏ ਵੇਖਣ, ਕਹਿੰਦੇ ਕੀ ਹਾਲਾਤ ਆ?
ਹੂੰ। ਹੂੰ।
ਮੈਂ ਕਿਹਾ ਬਾਈ ਵੀ ਡੈਡੀ ਡੈਥ ਹੋ ਗਈ, ਹੁਣ ਮੈਂ ਇਕੱਲੀ ਆ। ਮੰਮੀ ਕਹਿੰਦੇ, ਮੈਂ ਮੰਮੀ ਵੀ ਘਰੇ ਹੀ ਹੁੰਦੇ ਵੀ ਕੰਮ ਤਾਂ ਉਹਨਾਂ ਤੋਂ ਹੁੰਦਾ ਨਹੀਂ, ਪਹਿਲਾਂ ਤਾਂ ਚਲੋ ਪਿੰਡ 'ਚ ਚੱਲ ਜਾਂਦੇ ਸੀ ਕੰਮ ਕਰਨ।
ਹੂੰ।
ਤੇ ਕਹਿੰਦੇ ਮੈਂ ਇੰਟਰਵਿਊ ਦਵਾਵਾਂ ਕਿਸੇ ਤੋਂ? ਮੈਂ ਕਿਹਾ ਬਾਈ ਮਰਜ਼ੀ ਆ ਤੁਹਾਡੀ ਹੈ ਨਾ, ਦਵਾ ਦਿਓ ਤਾਂ ਵਧੀਆ ਹੀ ਹੋਊਗਾ।
ਹੂੰ।
ਤੇ ਪਹਿਲੇ ਦਿਨ ਉਹਨੇ ਮੈਨੂੰ ਕਿਹਾ ਵੀ ਇੰਟਰਵਿਊ ਵੀਡੀਓ ਆਪਦੇ ਲਿੰਕ ਸੈਂਡ ਕਰ, ਮੈਂ ਕਰਿਆ ਬਾਈ।
ਹੂੰ। ਹੂੰ।
ਦੂਜੇ ਦਿਨ ਮੈਂ ਮੈਚ ਤੇ ਚੱਲੀ, ਮੈਨੂੰ ਰਸਤੇ ਫੋਨ ਆਇਆ, ਕਹਿੰਦਾ ਵੀ ਉਹ ਜਵਾਬ ਦੇ ਗਏ, ਫੋਲੋਵਰ ਹੈ ਨਹੀਂ ਗੇ।
ਕਿਉਂ? ਫੋਲੋਵਰ ਦੇਖ ਕੇ ਇੰਟਰਵਿਊ ਕਰਨਾ?
ਬਈ ਮੈਂ ਤਾਂ ਆਪ ਖੁਦ ਹੈਰਾਨ ਆ ਵੀ ਜੇ ਆਪਾਂ ਗਰੀਬੀ ਚੋਂ।
ਨਹੀਂ, ਤੁਹਾਡੇ ਫੋਲੋਵਰ ਨਹੀਂ ਹੈਗੇ ਬਾਈ। ਤੁਸੀਂ ਇਹ ਭੈਣ ਦੇ ਕੀ ਫੋਲੋਵਰ ਹੋਣਗੇ? ਤੁਸੀਂ ਇਹਦਾ ਇੰਟਰਵਿਊ ਕਰਨਾ, ਤੁਸੀਂ ਸਟੋਰੀ ਦੇਖੋ ਯਾਰ, ਫੋਲੋਵਰ ਕੀ ਦੇਖਣੇ ਨੇ ਇਹਦੇ ਭੈਣ ਦੇ। ਤੁਸੀਂ ਤੁਸੀਂ ਸਟੋਰੀ ਦੇਖੋ, ਤੁਸੀਂ ਹੈਲਪ ਕਰ ਦਿਓ, ਤੁਹਾਡੇ ਮਾਧਿਅਮ ਰਾਹੀਂ ਕੋਈ ਭੈਣ ਦੀ ਹੈਲਪ ਹੋ ਜੂਗੀ, ਤੁਹਾਡੇ ਲਈ ਜਰੀਆ ਯਾਰ, ਕੁਛ ਜਰੀਆ ਬਣ ਜਾਓ, ਕਿਸੇ ਦੀ ਹੈਲਪ ਕਰ ਦਿਓ। ਫੋਲੋਵਰ ਹੀ ਦੇਖਣੇ ਨੇ, ਕਲੈਬਾਂ ਹੀ ਦੇਖਣੀਆਂ ਤੁਸੀਂ ਯਾਰ। ਫੇਰ ਤੁਹਾਨੂੰ ਫਿਰ ਉਹ ਕਹਿੰਦੇ ਜਵਾਬ ਦੇ ਗਏ।
ਹਾਂਜੀ ਬਾਈ, ਫਿਰ ਮੈਂ ਲਾਸਟ ਬਈ ਬਈ ਤੁਹਾਡਾ ਨੰਬਰ ਦਿੱਤਾ ਵਾ ਸੀ ਤੇ ਮੇਰੇ ਕੋਲ ਨੰਬਰ ਆ ਗਿਆ, ਮੈਂ ਤੁਹਾਨੂੰ ਫੋਨ ਕੀਤਾ ਬਾਈ ਵੀ ਮੇਰੀ ਇੰਟਰਵਿਊ ਅੱਜ ਤੱਕ ਕੋਈ ਲੈਣ ਨਹੀਂ ਆਇਆ ਇੰਟਰਵਿਊ।
ਹੂੰ। ਹੂੰ।
ਤੁਸੀਂ ਕਹਿੰਦੇ ਕੋਈ ਚੱਕਰ ਨਹੀਂ, ਵੀ ਮੈਂ ਵੈਸੇ ਬਿਜ਼ੀ ਹਾਂ, ਵੀ ਮੈਂ ਤੁਹਾਡੇ ਜ਼ਰੂਰ ਆਊਂਗਾ ਘਰੇ, ਵੀ ਤੁਹਾਡੀ ਇੰਟਰਵਿਊ ਮੈਂ ਲੈ ਕੇ ਜਾਊਂ ਭੈਣੇ।
ਹੂੰ। ਹੂੰ। ਕਿਉਂਕਿ ਭੈਣੇ ਮੈਂ ਵੈਸੇ ਨਹੀਂ ਦੱਸਣਾ ਚਾਹੁੰਦਾ ਵੀਰੇ ਕੈਮਰੇ ਤੇ, ਪਰ ਜਿਵੇਂ ਤੁਸੀਂ ਦੱਸਿਆ ਨਾ ਵੀ ਮੇਰੇ ਫਾਦਰ ਸਾਹਿਬ ਕੈਂਸਰ ਕਰਕੇ ਡੈਥ ਹੋ ਗਈ, ਮੇਰੀ ਮੰਮੀ ਨੂੰ ਹੁਣ ਵੀ ਕੈਂਸਰ ਆ, ਕੈਂਸਰ ਦੇ ਪੇਸ਼ੈਂਟ ਨੇ। ਅਸੀਂ ਵੀ ਜਿਹੜੇ ਹਾਲਾਤਾਂ ਵਿੱਚ ਦੀ ਲੰਘ ਰਹੇ ਹਾਂ ਸਾਨੂੰ ਪਤਾ। ਮੈਂ ਭੈਣੇ ਤੁਹਾਡੀ ਉਹਦੀ ਸਮਝ ਗਿਆ ਸਟੋਰੀ ਵੀ ਕੀ ਹਾਲਾਤ ਹੋਣਗੇ, ਕੀ ਗੱਲਬਾਤ ਆ। ਮੈਂ ਤਾਂ ਹੀ ਹੂੰ ਹਾਂ ਮੈਂ ਦੋ ਮੈਨੂੰ ਐ-
ਇਨਸਾਨੀਅਤ ਦੇ ਤੌਰ ਤੇ ਬਾਈ ਤੁਹਾਨੂੰ ਦੁੱਖ ਹੋਇਆ ਨਾ ਵੀ ਤੁਹਾਡੇ ਮੰਮੀ ਬਿਮਾਰ ਆ, ਤੁਹਾਨੂੰ ਕਿੰਨਾ ਤਕਲੀਫ ਹੋਈ, ਵੀ ਲੋਕ ਐਂ ਕਾਹਤੋਂ ਨਹੀਂ ਇਨਸਾਨੀਅਤ ਕਾਹਤੋਂ ਨਹੀਂ ਸਮਝਦੇ? ਇੱਕ ਪਲੇਅਰ ਪੰਜਾਬ ਵੱਲੋਂ ਵੀ ਖੇਡਿਆ ਹਨਾ, ਸਰਟੀਫਿਕੇਟ ਇੰਨੇ ਹਨਾ, ਇੰਨੇ ਤਾਂ ਪਿੰਡਾਂ ਵਾਲੇ ਮੈਚ ਖੇਡੇ, ਕਿੰਨੇ ਲੋ ਹੁਣ ਲਾਈਵ ਚੱਲਦੇ ਮੈਚ, ਕਿੰਨੇ ਲੋਕ ਦੇਖਦੇ ਆਪਾਂ ਨੂੰ, ਤੇ ਬੰਦੇ ਉਹ ਆਪਾਂ ਨੂੰ ਮਤਲਬ ਕਿ ਐਂ ਕਾਹਤੋਂ ਨਹੀਂ ਵੇਂਹਦੇ ਵੀ ਪਲੇਅਰ ਦੀ ਗੇਮ ਵਧੀਆ।
ਹੂੰ। ਹੂੰ।
ਮੈਨੂੰ ਤਾਂ ਲੱਗਦਾ ਬਾਈ ਐਂ ਸੋਚਦੇ ਹੋਣਗੇ ਵੀ ਰੰਗ ਰੂਪ ਵੀ ਮੈਟਰ ਕਰਦਾ ਕਿਤੇ ਨਾ ਕਿਤੇ ਇੱਥੇ।
ਕੁੜੀਆਂ ਦਾ ਤੁਹਾਨੂੰ ਲੱਗਦਾ ਗਰਾਊਂਡ ਲੈਵਲ ਤੇ ਤੁਸੀਂ ਇਹ ਚੀਜ਼ ਮਹਿਸੂਸ ਕਰਦੇ ਹੋ?
ਹੋ ਸਕਦਾ ਬਾਈ, ਲੱਗਦਾ ਬਾਈ, ਮੈਂ ਕਰ ਚੁੱਕੀ ਹਾਂ ਮੈਂ ਬਹੁਤ ਵਾਰ ਬਾਈ।
ਜੇ ਤੁਸੀਂ ਸੋਹਣੇ ਹੁੰਦੇ ਮੰਨ ਲਓ, ਫਿਰ ਤੁਹਾਨੂੰ ਚੱਕਦੇ।
ਮੇਰੇ ਵੀ ਫੋਲੋਵਰ ਵੱਧ ਹੋਣੇ ਸੀ ਬਾਈ, ਮੈਂ ਵੀ ਨੈਸ਼ਨਲ ਖੇਡੀ ਸੀ, ਮੈਨੂੰ ਵੀ ਲੋਕਾਂ ਨੇ ਕਿਤੇ ਦੀ ਕਿਤੇ ਪਹੁੰਚਾਉਣਾ ਸੀ।
ਹੂੰ। ਗੇਮ ਨਹੀਂ ਦੇਖੀ ਲੋਕਾਂ ਨੇ, ਫੇਸ ਦੇਖਿਆ।
ਗੇਮ ਨਹੀਂ ਵੇਖਦੇ ਬਾਈ, ਫੇਸ ਹੀ ਵੇਖਦੇ ਆ। ਹੁਣ ਮੈਂ ਤਾਂ ਮੈਂ ਬਾਈ ਵੀ ਮੈਨੂੰ ਲੱਗਦਾ ਮੈਂ ਦੋ ਦਸ ਬਾਰਾਂ ਤੋਂ ਮੈਂ ਕੋਈ ਮੇਰੀ ਕੋਈ ਇੰਟਰਵਿਊ ਨਹੀਂ ਆਈ ਹੋਈ ਤੋਂ ਪਹਿਲਾਂ,
ਹੂੰ। ਪਹਿਲਾ ਇੰਟਰਵਿਊ ਤੁਹਾਡਾ?
ਪਹਿਲੀ ਆ ਫਸਟ ਵਾਰ ਬਾਈ।
ਹੂੰ।
ਹੂੰ।
ਤੁਸੀਂ ਭੈਣੇ ਹੁਣ ਜਿਹੜੇ ਆਪਣੇ ਵੀਡੀਓ ਦੇਖ ਰਹੇ ਨੇ ਦਰਸ਼ਕ ਲਾ ਲਓ, ਪ੍ਰਮੋਟਰ ਲਾ ਲਓ, ਪਲੇਅਰ ਲਾ ਲਓ, ਇੰਟਰਵਿਊ ਲੈਣ ਵਾਲੇ ਲਾ ਲਓ, ਜਿਹੜੇ ਆਪਣੇ ਇਸ ਟਾਈਮ ਵੀਡੀਓ ਦੇਖ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਬਾਈ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਪ੍ਰਮੋਟਰਾਂ ਨੂੰ ਹਨਾ ਵੀ ਮੇਰੀ ਹੈਲਪ ਕਰਨ ਵੱਧ ਤੋਂ ਵੱਧ।
ਹੂੰ। ਹੂੰ।
ਜਿੱਦਾਂ ਕਿ ਹੁਣ ਵੇਖੋ ਤੁਸੀਂ ਮੀਂਹ ਪਏ ਸੀ ਕਿੰਨੇ ਕਿੰਨੇ ਸਿੰਗਰ ਕਿੰਨੇ ਹਨਾ ਲੋਕ ਹੈਲਪ ਕਰਨ ਗਏ ਸੀ।
ਹੂੰ। ਹੂੰ।
ਮੇਰਾ ਵੀ ਉਸ ਟਾਈਮ ਘਰ ਦਾ ਬੁਰਾ ਹਾਲ ਹੀ ਸੀ, ਮਤਲਬ ਕਿ ਸਾਰਾ ਕਮਰਾ ਚੋਣ ਲੱਗ ਗਿਆ।
ਹੂੰ ਹੂੰ।
ਹੁਣ ਤੁਸੀਂ ਵੇਖੇ ਹੋਣੇ ਕੰਧਾਂ 'ਚ ਤਰੇੜਾਂ ਵੀ ਆ ਗਈਆਂ ਹਨਾ।
ਹੂੰ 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 ਹੂੰ।
ਵੀ ਮੈਂ ਉਸ ਟਾਈਮ ਵੀਡੀਓ ਨਹੀਂ ਪਾਈ, ਮੈਂ ਮਤਲਬ ਕਿ ਇੱਕ ਦੋ ਨੂੰ ਕਿਹਾ ਵੀ ਸੀ ਹਨਾ ਥੋੜ੍ਹੀ ਹੈਲਪ ਕਰਵਾ ਦਿਓ, ਤੇ ਅਗਲਾ ਨੂੰ ਤਾਂ ਇਹੀ ਰਹਿੰਦਾ ਵੀ ਸੱਤ ਕਦੋਂ ਡਿੱਗੇ ਇਹਨਾਂ ਦੀ, ਕਦੋਂ ਇਹਨਾਂ ਨੂੰ ਅੰਦਰੋਂ ਆ ਕੇ ਕੱਢੀਏ।
ਹੂੰ। ਅੱਛਾ, ਵੀ ਫੇਰ ਹੀ ਹੈਲਪ ਕਰੀਏ।
ਫਿਰ ਮੈਨੂੰ ਇਹੀ ਲੱਗਦਾ ਬਾਈ ਫੇਰ ਹੀ ਹੋ ਸਕਦਾ ਹੈ ਹਨਾ।
ਹੂੰ।
ਜਿੱਦਾਂ ਉਹ ਕੁੜੀਆਂ ਦੇ ਚਲੋ ਘਰ ਡਿੱਗਿਆ, ਹੁਣ ਜਸ ਸ਼ਰਮਾ ਸੀ ਕੁੜੀ ਹਨਾ, ਖੇਡਦੀ ਹੈ, ਚਲੋ ਉਹ ਮੇਰੇ ਤੋਂ ਜੂਨੀਅਰ ਹੈ ਹਨਾ, ਮੈਂ ਉਹਨਾਂ ਦੀ ਵੱਡੀ ਸਿਸਟਰ ਸੰਤੋਸ਼ ਆ, ਉਹਨਾਂ ਦੀ ਵੱਡੀ ਸਿਸਟਰ ਸੰਤੋਸ਼ ਹਨਾ, ਮੈਂ ਉਹਨਾਂ ਦੇ ਨਾਲ ਖੇਡਦੀ ਰਹੀ ਹਾਂ।
ਹੂੰ ਹੂੰ ਹੂੰ। ਤੁਸੀਂ ਅੱਛਾ ਉਹਨਾਂ ਤੋਂ ਸੀਨੀਅਰ ਹੋ? ਹੂੰ। ਹੂੰ।
ਤੇ ਉਹ ਸੀਨੀਅਰ ਹੁੰਦੇ ਸੀ, ਮੈਂ ਉਦੋਂ ਜੂਨੀਅਰ ਹੁੰਦੀ ਸੀ, ਪਰ ਮੈਂ ਸੀਨੀਅਰ 'ਚ ਹੀ ਖੇਡਦੀ ਹੁੰਦੀ ਸੀ ਉਦੋਂ ਵੀ, ਵੀ ਗੇਮ ਵਧੀਆ ਸੀ ਮੇਰੀ।
ਹੂੰ। ਹੂੰ।
ਜਦੋਂ ਵੀ ਮੈਂ ਸਟਾਰਟ ਕੀਤੀ ਗੇਮ ਮੇਰੀ ਉਦੋਂ ਹੀ ਟੌਪ 'ਤੇ ਹੀ ਰਹੀ ਹੈਗੀ।
ਹੂੰ।
ਤੇ ਬਾਅਦ ਵਿੱਚ ਹੁਣ ਉਹਨਾਂ ਦੀ ਜਿੱਦਾਂ ਮਲਕੀਤ ਔਲਖ ਹੈਲਪ ਕਰਨ ਆਏ ਆ, ਮੈਂ ਨਹੀਂ ਮੈਂ ਇਹ ਨਹੀਂ ਕਹਿੰਦੀ ਮਲਕੀਤ ਔਲਖ ਹੀ ਆਉਣ ਹਨਾ, ਕੋਈ ਤਾਂ ਮਾੜਾ ਮੋਟਾ ਕੋਈ ਤਾਂ ਬੰਦਾ ਆ ਕੇ ਮੇਰਾ ਦੁੱਖ ਸੁਣਦਾ, ਮੇਰਾ ਤਕਲੀਫ, ਮੇਰੇ ਅੰਦਰ ਕਿੰਨਾ ਵੱਡਾ ਦੁੱਖ ਆ।
ਹੂੰ। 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 ਹੂੰ।
ਮੈਂ ਇੰਨਾ ਕੁਛ ਜਿੱਤ ਕੇ ਅੱਜ ਮੈਂ ਵੇਖ ਲਾ, ਉਹੀ ਕਹਿੰਦੇ ਹੁੰਦੇ ਆ ਖੂਹ ਦਾ ਡੱਡੂ ਖੂਹ 'ਚ ਹੀ ਰਹਿ ਗਿਆ।
ਹੂੰ। ਤਾਂ ਬਾਈ ਮੇਰੀ ਮਨਕੀਰਤ ਔਲਖ ਵੀਰੇ ਨੂੰ ਵੀ ਬੇਨਤੀ ਹੈ ਤੇ ਆਪਣੇ ਜਿਹੜੇ ਖੇਡ ਪ੍ਰੇਮੀ ਨੇ, ਪ੍ਰਮੋਟਰ ਲਾ ਲਓ, ਉਹਨਾਂ ਨੂੰ ਵੀ ਬੇਨਤੀ ਹੈ ਬਾਈ ਹੁਣ ਸਾਰਿਆਂ ਦੀ ਹੈਲਪ ਮਨਕੀਰਤ ਔਲਖ ਬਾਈ ਵੀ ਨਹੀਂ ਕਰ ਸਕਦਾ। ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਆਪਣੇ ਕਮ ਸੇ ਕਮ ਆਪਣੇ ਪਿੰਡ ਦੇ ਪਲੇਅਰਾਂ ਨੂੰ ਤਾਂ ਦੇਖ ਲਈਏ ਯਾਰ। ਗਰੀਬ ਬੰਦ ਗਰੀਬ ਪਰਿਵਾਰਾਂ ਨੂੰ ਚਲੋ ਆਪਾਂ ਉਹਨਾਂ ਨੂੰ ਵੀ ਦੇਖਣਾ ਚਾਹੀਦਾ, ਕਮ ਸੇ ਕਮ ਆਪਣੇ ਪਲੇਅਰਾਂ ਨੂੰ ਤਾਂ ਸਾਂਭ ਲਈਏ ਆਪਾਂ, ਜਿਹੜੇ ਆਪਣੇ ਪਿੰਡ ਦਾ ਨਾਮ ਉੱਚਾ ਕਰਦੇ ਨੇ। ਹੁਣ ਕਿਤੇ ਵੀ ਭੈਣ ਖੇਡਣ ਜਾਂਦੀ ਹੋਊਗੀ ਤਾਂ ਨਾਮ ਤਾਂ ਪਿੰਡ ਦਾ ਹੀ ਆਉਂਦਾ ਹੋਊਗਾ। ਹੁਣ ਇਹ ਵੀ ਨਹੀਂ ਜ਼ਰੂਰੀ ਹੈਗਾ ਕਿ ਮਨਕੀਰਤ ਔਲਖ ਵੀਰੇ ਵੀ ਹਰੇਕ ਬੰਦੇ ਦੀ ਮਨਕੀਰਤ ਔਲਖ ਵੀਰਾ ਹੀ ਹੈਲਪ ਕਰੇ, ਆਪਣਾ ਵੀ ਕੋਈ ਨਾ ਕੋਈ ਫਰਕ ਬਣ ਫਰਜ਼ ਬਣਦਾ। ਤਾਂ ਮੇਰੀ ਸਾਰੇ ਰੌਂਤੇ ਪਿੰਡ ਨੂੰ ਬੇਨਤੀ ਹੈ ਵੀਰੇ, ਹੱਥ ਬੰਨ੍ਹ ਕੇ ਭੈਣ ਦੀ ਹੈਲਪ ਕਰਿਓ ਤੇ ਜੇ ਹੋ ਸਕਦਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਕਿ ਬਾਈ ਮਨਕੀਰਤ ਔਲਖ ਤੱਕ ਹੀ ਪਹੁੰਚ ਜੇ ਯਾਰ, ਬਾਈ ਤਾਂ ਫਿਰ ਹੈਲਪ ਕਰੂਗਾ ਹੀ। ਇਹ ਵੀਡੀਓ ਬਾਈ ਜਿਹੜੇ ਦੇਖ ਰਹੇ ਨੇ ਆਪਣੇ ਦਰਸ਼ਕ ਨੇ, ਸਾਨੂੰ ਦੇਖਣ ਵਾਲੇ ਨੇ ਜਾਂ ਭੈਣ ਨੂੰ ਪਿਆਰ ਕਰਨ ਵਾਲੇ ਨੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਮਨਕੀਰਤ ਔਲਖ ਬਾਈ ਤੱਕ ਇਹ ਵੀਡੀਓ ਪਹੁੰਚੇ ਕਿ ਇਹੋ ਜਿਹੇ ਪਲੇਅਰਾਂ ਨੂੰ ਵੀ ਬਾਈ ਅੱਗੇ ਆਉਣ ਦਾ ਮੌਕਾ ਮਿਲੇ। ਸਰਕਾਰਾਂ ਤਾਂ ਬਾਈ ਇਹ ਮੁੱਦੇ ਨਹੀਂ ਚੱਕਦੀਆਂ, ਆਪਣੇ ਵਰਗਿਆਂ ਨੂੰ ਆਪਾਂ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਪਊਗਾ। ਗਰੀਬ ਬੰਦੇ ਨੂੰ ਹੀ ਗਰੀਬ ਬੰਦੇ ਦਾ ਦੁੱਖ ਦਰਦ ਪਤਾ ਹੁੰਦਾ ਬਾਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਭੈਣ ਦੀ ਵੀ ਕੋਈ ਨਾ ਕੋਈ ਹੈਲਪ ਹੋ ਸਕੇ। ਜਿਹੜੇ ਬੰਦੇ ਮਨਕੀਰਤ ਔਲਖ ਬਾਈ ਦੇ ਟੱਚ 'ਚ ਹੈਗੇ ਨੇ, ਉਹ ਤਾਂ ਬਾਈ ਬਣ ਕੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਵੀਡੀਓ ਨੂੰ ਮਨਕੀਰਤ ਔਲਖ ਬਾਈ ਤੱਕ ਪਹੁੰਚਾ ਦਿਓ ਤਾਂ ਕਿ ਸ਼ਾਇਦ ਕੋਈ ਨਾ ਕੋਈ ਹੈਲਪ ਹੋ ਸਕੇ। ਵੈਸੇ ਬਾਈ ਦੇ ਵੈਸੇ ਬਾਈ ਤੋਂ ਬਹੁਤ ਉਮੀਦਾਂ ਨੇ ਸਾਰੇ ਪੰਜਾਬ ਨੂੰ, ਬਾਈ ਬਹੁਤ ਬੰਦਿਆਂ ਦੀ ਹੈਲਪ ਕਰ ਰਿਹਾ। ਵੀਰੇ ਇਹ ਭੈਣ ਤੇ ਵੀ ਥੋੜ੍ਹੀ ਜਿਹੀ ਮਿਹਰ ਭਰੀ ਨਿਗਾਹ ਮਾਰਿਓ, ਮਨਕੀਰਤ ਔਲਖ ਵੀਰੇ ਤੱਕ ਇਹ ਵੀਡੀਓ ਜ਼ਰੂਰ ਪੁੱਜਦੀ ਕਰ ਦਿਓ ਬਾਈ। ਹੁਣ ਭੈਣੇ ਮਨਕੀਰਤ ਔਲਖ ਜਿਵੇਂ ਉਹ ਭੈਣਾਂ ਦੀ ਹੈਲਪ ਕਰਕੇ ਗਿਆ, ਤੁਹਾਨੂੰ ਉਮੀਦ ਸੀਗੀ ਵੀ ਸ਼ਾਇਦ ਕੋਈ ਮੇਰੇ ਤੱਕ ਵੀ ਪਹੁੰਚ ਹੋ ਜਾਵੇ?
ਹਾਂਜੀ ਬਾਈ, ਮੈਨੂੰ ਵੀ ਹੁਣ ਉਮੀਦ ਲੱਗੀ ਆ ਬਾਈ ਜਦੋਂ ਤੁਸੀਂ ਆਏ ਇੰਟਰਵਿਊ ਲੈਣ, ਨਹੀਂ ਤਾਂ ਪਹਿਲਾਂ ਤਾਂ ਤੁਹਾਨੂੰ ਪਤਾ ਵੀ ਐਂ ਜਿਹੀ ਲੱਗਦਾ ਸੀ ਮਰ ਜਾਈਏ ਵੀ ਹਨਾ, ਕੋਈ ਹੈਲਪ ਹੀ ਨਹੀਂ ਕਰਦਾ ਗਾ ਬੰਦਾ।
ਹੂੰ ਹੂੰ
ਤੇ ਹੁਣ ਚਲੋ ਜਿੱਦਾਂ ਦਾ ਉਹਨਾਂ ਦੀ ਇੰਟਰਵਿਊ ਸੁਣੀ ਆ, ਗੱਡੀ ਵੀ ਬੋਲ ਕੇ ਗਏ ਆ ਹਨਾ, ਵਿਆਹ ਦਾ ਖਰਚਾ ਸਾਰਾ ਬੋਲ ਕੇ ਗਏ ਆ, ਵੀ ਹੁਣ ਥੋੜ੍ਹਾ ਜਿਹਾ ਮੈਨੂੰ ਮੇਰੇ ਆਸ ਜੀ ਵੀ ਹੈਗੀ ਆ ਵੀ ਤੁਸੀਂ ਹਨਾ ਵੀ ਇੰਟਰਵਿਊ ਲਈ ਤੇ ਉਹਨਾਂ ਤੱਕ ਸ਼ਾਇਦ ਪਹੁੰਚ ਜੇ।
ਹੂੰ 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 ਹੂੰ
ਮੈਨੂੰ ਕੋਈ ਗੱਡੀ ਦੀ ਵੀ ਨਹੀਂ ਬਾਈ, ਨਾ ਮੈਨੂੰ ਘਰ ਦਾ, ਮੈਨੂੰ ਚੱਲ ਇੰਨੇ ਕਿ ਥੋੜ੍ਹੀ ਹੈਲਪ ਹੋ ਜੇ ਪਰਸਨਲ ਤੌਰ 'ਤੇ ਬੰਦਾ ਆਪਦਾ ਬਿਜ਼ਨਸ ਚਲਾ ਸਕੇ, ਜਿੱਦਾਂ ਕਿ ਹੁਣ ਮੇਰੀ ਸਟੱਡੀ ਬੀ ਪੀ ਐਡ ਕੀਤੀ ਆ।
ਹੂੰ ਬਿਜ਼ਨਸ ਕਿਉਂ ਤੁਸੀਂ ਹਾਰ ਗਏ ਕਬੱਡੀ ਤੋਂ?
ਬਾਈ ਹਾਰ ਗਏ ਬਸ, ਹੁਣ ਨਹੀਂ ਖੇਡਿਆ ਜਾਂਦਾ।
ਨਹੀਂ ਹੁਣ ਖੇਡਦੇ ਨਹੀਂ ਤੁਸੀਂ?
ਨਹੀਂ, ਹੁਣ ਮੇਰੇ ਬੈਚ ਦਾ ਕੋਈ ਪਲੇਅਰ।
ਨਹੀਂ ਤੁਹਾਨੂੰ ਕੋਈ ਹੁਣ ਇਸ ਟਾਈਮ ਪ੍ਰਮੋਟਰ ਕਹੇ ਵੀ ਅਸੀਂ ਤੇਰਾ ਖਰਚਾ ਚੱਕਦੇ ਹਾਂ, ਅਸੀਂ ਤੈਨੂੰ ਸਾਂਭਾਂਗੇ, ਤੇਰਾ ਖਰਚਾ ਹੋਊਗਾ, ਤੇਰਾ ਘਰ ਵੀ ਪਾ ਕੇ ਦੇਵਾਂਗੇ, ਵੀ ਤੂੰ ਖੇਡ ਸਾਡੇ ਵੱਲੋਂ ਖੇਡ, ਖੇਡੋਗੇ?
ਹਾਂਜੀ, ਮੈਂ ਮਿਹਨਤ ਲਾਉਂਦੀ ਹਾਂ ਹਜੇ, ਮੈਂ ਉਹ ਹਾਰੀ ਨਹੀਂ, ਮੈਂ ਹਜੇ ਮਿਹਨਤ ਲਾਉਂਦੀ ਹਾਂ।
ਪੂਰਾ ਤਕੜਾ ਖੇਡੋਗੇ? ਹੂੰ
ਮੇਰੇ 'ਚ ਹੈਗਾ ਹਜੇ ਜਜ਼ਬਾ ਵੀ ਮੈਂ ਹੋਰ ਖੇਡ ਸਕਦੀ ਹਾਂ ਦੋ ਸਾਲ।
ਹੂੰ
ਜਿੱਦਾਂ ਕਿ ਮੇਰੀ ਉਮਰ ਤੀਹ ਸਾਲਾਂ ਦੀ ਹੋਈ ਹੈ ਹਜੇ, ਮੇਰਾ ਕੋਈ ਹਜੇ ਵਿਆਹ ਵੀ ਨਹੀਂ ਮੈਂ ਕਰਵਾਇਆ, ਵੀ ਨੌਕਰੀ ਵੀ ਨਹੀਂ ਮਿਲੀ, ਮੈਂ ਸਿਰਫ ਕਬੱਡੀ ਦੀ ਆਸ 'ਤੇ ਹੀ ਹਾਂ ਬਾਈ।
ਹੂੰ ਹੂੰ ਤੁਸੀਂ ਵਿਆਹ ਕਿਉਂ ਨਹੀਂ ਕਰਾਇਆ?
ਆਹੀ ਵੀ ਹਜੇ ਨੌਕਰੀ ਦਾ ਕੁਛ ਬਣ ਜੇ ਜਾਂ ਬਾਹਰੋਂ ਹੈਲਪ ਹੁਲਪ ਹੋ ਜੇ, ਬਾਹਰ ਦਾ ਬਣ ਜੇ, ਟੂਰ ਲੱਗ ਜੇ। ਵੀ ਡੈਡੀ ਨੇ ਇੰਨੇ ਸੁਪਨੇ ਵੇਖੇ ਸੀ, ਹੁਣ ਡੈਡੀ ਨੇ ਮਤਲਬ ਕਿ ਕਬੱਡੀ 'ਚ ਮੈਨੂੰ ਤਾਂ ਲਾਇਆ ਸੀ, ਡੈਡੀ ਨੂੰ ਲੱਗਦਾ ਸੀ ਵੀ ਮੇਰੀ ਕੁੜੀ ਦੂਰ ਤੱਕ ਖੇਡ ਕੇ ਆਊਗੀ, ਬਾਹਰ ਜਾਊਗੀ ਜਾਊਗੀ। ਮੇਰੇ ਡੈਡੀ ਇਹੀ ਮਤਲਬ ਕਿ ਬਾਹਰ ਦੇ ਚੱਕਰ 'ਚ ਐਂ ਕਹਿੰਦਾ ਕਹਿੰਦਾ ਨੌਕਰੀ ਦੇ ਚੱਕਰ 'ਚ ਵੀ ਮੈਨੂੰ ਅੱਖਾਂ ਪੂਰੀਆਂ ਕਰ ਗਏ।
ਵੀ ਤੁਹਾਡੇ ਉਹ ਜੇ ਤੁਹਾਡੀ ਪਹਿਲਾਂ ਹੈਲਪ ਹੋ ਜਾਂਦੀ ਤਾਂ ਜ਼ਿਆਦਾ ਤੁਹਾਨੂੰ ਤੁਹਾਡੇ ਡੈਡੀ ਵੀ ਤੁਹਾਡੀ ਉਹ ਦੇਖ ਜਾਂਦੇ।
ਹੋ ਸਕੇ। ਹਾਂ, ਹੁਣ ਡੈਡੀ ਨਾ ਤਾਂ ਵੀ ਵਿਆਹ ਦੇ ਸੁਪਨੇ ਸੀ ਉਹ ਵੀ ਨਹੀਂ ਦੇਖ ਕੇ ਗਏ, ਨੌਕਰੀ ਵੀ ਨਹੀਂ ਮਿਲੀ, ਨਾ ਕਿਸੇ ਨੇ ਹੈਲਪ ਕਰੀ।
ਹੂੰ ਹੂੰ ਕੋਈ ਨਹੀਂ ਭੈਣੇ, ਤੁਸੀਂ ਹੌਸਲਾ ਰੱਖੋ। ਇਹ ਵੀਡੀਓ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਨਸਾਨੀਅਤ ਨਾਤੇ ਸ਼ੇਅਰ ਕਰ ਦਿਓ, ਭੈਣ ਦੀ ਕੋਈ ਨਾ ਕੋਈ ਹੈਲਪ ਹੋ ਸਕੇ। ਨੈਸ਼ਨਲ ਲੈਵਲ 'ਤੇ ਦੋ ਦੋ ਵਾਰ ਭੈਣ ਖੇਡ ਚੁੱਕੀ ਹੈ ਤੇ ਇਸ ਟਾਈਮ ਵੀ ਪੂਰਾ ਵਧੀਆ ਪ੍ਰਦਰਸ਼ਨ ਕਰ ਰਹੀ ਹੈ। ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਪੂਰਾ ਵਧੀਆ ਖੇਡ ਰਹੀ ਹੈ ਭੈਣ। ਤੇ ਰੌਂਤੇ ਪਿੰਡ ਨੂੰ ਬਾਈ ਮੇਰੀ ਫੇਰ ਬੇਨਤੀ ਆ, ਆ ਤੁਸੀਂ ਭੈਣ ਦੇ ਹਾਲਾਤ ਦੇਖ ਸਕਦੇ ਹੋ। ਕਮ ਸੇ ਕਮ
ਜਦੋਂ ਮੈਂ ਸ਼ਾਮ ਨੂੰ ਗਰਾਊਂਡ 'ਚ ਜਾਂਦੀ ਹਾਂ ਨਾ ਬਾਈ, ਕਈ ਤਾਂ ਬੁੜੀਆਂ ਜਦੋਂ ਇੱਧਰ ਆਉਂਦੀਆਂ ਨਾ, ਕਹਿਣਗੀਆਂ ਤੂੰ ਤੇਰੇ ਡੈਡੀ ਵੀ ਹੁਣ ਤਾਂ ਪੂਰਾ ਹੋ ਗਿਆ, ਤੂੰ ਵਿਆਹ ਕਰਾ ਲੈ ਨਾ, ਤੈਨੂੰ ਕੀ ਦੇਤਾ ਕਬੱਡੀ ਨੇ।
ਹੂੰ ਹੂੰ
ਮੈਨੂੰ ਪਤਾ ਨਾ ਵੀ ਕੀ ਮਿਲਣਾ ਕਬੱਡੀ 'ਚੋਂ, ਮੈਂ ਮਿਹਨਤ ਕਰੀ ਆ ਹਨਾ, ਵੀ ਜਾਂ ਬਾਬੇ ਨਾਨਕ ਨੇ ਜੇ ਮੇਰੇ 'ਤੇ ਨਿਗਾਹ ਪੈ ਗਈ ਹਨਾ, ਕੀ ਪਤਾ ਮੇਰਾ ਕੁਛ ਬਣ ਹੀ ਜਾਵੇ।
ਹੂੰ ਹੂੰ
ਪਰ ਪਿੰਡ 'ਚ ਬੁੜੀਆਂ ਇਹੀ ਕਹਿੰਦੀਆਂ, ਤੇਰੀ ਇੰਨੀ ਉਮਰ ਹੋਈ ਪਈ ਆ, ਵਿਆਹ ਕਾਹਤੋਂ ਨਹੀਂ ਕਰਾਉਂਦੀ, ਵਿਆਹ ਕਰਾ ਲਾ, ਹੁਣ ਤਾਂ ਤੂੰ ਨਾ ਇੱਦਾਂ ਤੁਰੀ ਫਿਰ, ਤੇਰੇ ਡੈਡੀ ਮਰ ਗਿਆ।
ਹੂੰ ਹੂੰ
ਮਤਲਬ ਕਿ ਉਦੋਂ ਦੁੱਖ ਜਿਹਾ ਹੁੰਦਾ ਵੀ ਮੈਨੂੰ ਪਤਾ ਨਾ ਮੈਂ ਕਬੱਡੀ 'ਚ ਕਿੰਨੇ ਸੁਪਨੇ ਵੇਖੇ ਹੈਗੇ।
ਹੂੰ ਟੁੱਟ ਗਏ ਸੁਪਨੇ ਸਾਰੇ। ਹੁਣ ਖੇਡੋਗੇ ਅੱਗੇ ਕਬੱਡੀ?
ਜੇ ਕਿਸੇ ਨੇ ਹੈਲਪ ਕਰੀ, ਹਾਂਜੀ ਬਾਈ, ਮੈਂ ਮਿਹਨਤ ਕਰੂੰਗੀ, ਤਕੜੀ ਹੋ ਕੇ ਖੇਡੂੰਗੀ।
ਬਾਈ ਜ਼ਰੂਰ ਅਸੀਂ ਬਾਰ-ਬਾਰ ਕੀ ਕਹੀਏ ਭਾਈ, ਜ਼ਰੂਰ ਭੈਣ ਦੀ ਹੈਲਪ ਕਰਿਓ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਤੋਂ ਉੱਤੇ ਅਸੀਂ ਕੁਝ ਨਹੀਂ ਕਹਿ ਸਕਦੇ ਬਾਈ। ਸਾਡਾ ਜਿਹੜਾ ਸਾਡਾ ਫਰਜ਼ ਸੀ ਅਸੀਂ ਨਿਭਾਤਾ ਵੀਰੇ, ਹੁਣ ਤੁਹਾਡਾ ਫਰਜ਼ ਆ। ਜੇ ਨਹੀਂ ਕੋਈ ਹੈਲਪ ਕਰ ਸਕਦਾ, ਕਮ ਸੇ ਕਮ ਵੀਡੀਓ ਤਾਂ ਸ਼ੇਅਰ ਕਰ ਦਿਓ, ਚਾਹੇ ਕੱਟ ਕੇ ਕਰ ਦਿਓ ਯਾਰ। ਭੈਣ ਦੀਆਂ ਵੀਡੀਓ ਹੁਣ ਪੇਜਾਂ ਨੇ, ਆਹ ਦੀਪੇ ਵੀਡੀਓ ਦੀ ਵੀਡੀਓ ਪਾਈ ਮੈਂ ਦੀਪੇ ਵੀਰੇ ਦੀ, ਉਹ ਮੇਰਾ ਫੇਸ ਕੱਟ ਕੇ ਦੀਪੇ ਦੀ ਵੀਡੀਓ ਪਾਤੀ ਕੱਲੀ, ਚਾਹੇ ਭੈਣ ਦੀ ਵੀ ਪਾ ਦਿਓ ਯਾਰ। ਸਾਡਾ ਤਾਂ ਇਹੀ ਹਮੇਸ਼ਾ ਹੀ ਸਾਡਾ ਤਾਂ ਇਹ ਆ ਵੀ ਕਿਸੇ ਨਾ ਕਿਸੇ ਜਰੀਏ ਕਿਸੇ ਬੰਦੇ ਦੀ ਹੈਲਪ ਹੋ ਜਾਵੇ। ਭੈਣ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਤਾਂ ਕਿ ਕਿਸੇ ਵਧੀਆ ਬੰਦੇ ਲਵੇ, ਰੱਬ ਦੇ ਬੰਦੇ ਲਵੇ ਪਹੁੰਚ ਜੇ ਤੇ ਭੈਣ ਦੀ ਕੋਈ ਨਾ ਕੋਈ ਹੈਲਪ ਹੋ ਸਕੇ।